ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵੀ PSTET ਦੋ ਹਜ਼ਾਰ ਚੌਵੀ ਕਿਸੇ ਵੀ ਵਿਸ਼ੇ ਜਾਂ ਸਬਜੈਕਟ ਨਾਲ ਦੇਣ ਜਾ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ PSTET ਦੋ ਹਜ਼ਾਰ ਚੌਵੀ ਦੇ ਐਡਮਿਟ ਕਾਰਡ ਆਊਟ ਹੋ ਚੁੱਕੇ ਹਨ ਅਤੇ ਮੇਰੇ ਸਾਰੇ ਦੋਸਤਾਂ ਨੇ ਉਹ ਐਡਮਿਟ ਕਾਰਡ ਡਾਊਨਲੋਡ ਕਰ ਲਏ ਹੋਣਗੇ ਤੇ ਆਪਣੇ ਸੈਂਟਰਾਂ ਬਾਰੇ ਜਾਣਕਾਰੀ ਲੈ ਲਈ ਹੋਊਗੀ। ਤੇ ਐਗਜ਼ਾਮ ਡੇਟ ਦੀ ਜੋ ਫਿਲਹਾਲ ਜੋ ਇੱਕ ਦਸੰਬਰ ਹੀ ਨਿਰਧਾਰਤ ਕੀਤੇ ਮੁਤਾਬਕ ਹੀ ਹੈ, ਕੋਈ ਉਹਦੇ ਵਿੱਚ ਚੇਂਜਸ ਨਹੀਂ ਹਨ। ਜਿਵੇਂ ਹੀ ਕੋਈ ਚੇਂਜਸ ਹੋਣਗੇ ਜਾਂ ਕਿਸ ਤਰੀਕੇ ਦਾ ਕੋਈ ਅਪਡੇਟ ਹੋਊਗੀ, ਤੁਹਾਨੂੰ ਇਸ ਚੈਨਲ ਤੇ ਪਹਿਲ ਦੇ ਆਧਾਰ ਤੇ ਮਿਲ ਜਾਏਗਾ। ਉਸ ਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਤੇ ਬੈਲ ਆਈਕਨ ਦਬਾਉਣਾ ਪਊਗਾ। ਤੇ ਦੋਸਤੋ, ਐਡਮਿਟ ਕਾਰਡ ਦੇ ਰਿਲੇਟਡ ਸਾਰੀ ਜਾਣਕਾਰੀ ਜੋ ਤੁਹਾਡੇ ਲਈ ਜ਼ਰੂਰੀ ਹੈ, ਉਹ ਮੈਂ ਆਪਣੀ ਪਿਛਲੀ ਵੀਡੀਓ ਵਿੱਚ ਦੇ ਚੁੱਕਿਆ ਹਾਂ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਮੇਰੇ ਚੈਨਲ ਤੇ ਜਾ ਕੇ ਉਹ ਦੇਖ ਸਕਦੇ ਹੋ। ਅੱਜ ਦੀ ਵੀਡੀਓ ਦਾ ਜੋ ਮੁੱਖ ਉਦੇਸ਼ ਪੇਪਰ ਦੀ ਤਿਆਰੀ ਕਰਨ ਵਿੱਚ ਆ ਰਹੀਆਂ ਦਿੱਕਤਾਂ ਅਤੇ ਉਹਨਾਂ ਦੇ ਸੋਲਿਊਸ਼ਨ, ਉਹਦੇ ਹੱਲ ਬਾਰੇ ਇਹ ਵੀਡੀਓ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ PSTET ਦੋ ਹਜ਼ਾਰ ਚੌਵੀ ਐਗਜ਼ਾਮ ਹੋਣ ਜਾ ਰਿਹਾ ਹੈ, ਇਹ ਪੰਜਾਬ ਦੇ ਗੌਰਮੈਂਟ ਡਿਪਾਰਟਮੈਂਟ ਵੱਲੋਂ ਜੋ ਵੀ ਕੈਂਡੀਡੇਟਸ ਮਾਸਟਰ ਕੇਡਰ ਜਾਂ ਸਰਕਾਰੀ ਜੋਬ ਦੀ ਟੀਚਿੰਗ ਲਾਈਫ ਕੰਮ ਕਰਨਾ ਚਾਹੁੰਦੇ ਹਨ, ਉਹਨਾਂ ਲਈ ਇੱਕ ਕੁਆਲੀਫਾਈ ਪੇਪਰ ਰੱਖਿਆ ਜਾਂਦਾ ਹੈ। ਅਤੇ ਇਹ ਐਗਜ਼ਾਮ ਦੇਣ ਵਾਲੇ ਬਹੁਤ ਸਾਰੇ ਕੈਂਡੀਡੇਟਸ ਹਨ ਜੋ ਕਿ ਆਪਣੇ ਐਗਜ਼ਾਮ ਦੇਣਾ ਚਾਹੁੰਦੇ ਹਨ ਅਤੇ ਕਰੈਕ ਕਰਨਾ ਚਾਹੁੰਦੇ ਹਨ। ਇਸ ਸਮੇਂ ਕਈ ਮੇਰੇ ਦੋਸਤ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੋਊਗੀ ਅਤੇ ਕਈ ਮੇਰੇ ਦੋਸਤ ਮੇਰੇ ਵਾਂਗੂ ਹਜੇ ਵੀ ਉਲਝੇ ਪਏ ਹੋਣਗੇ। ਤਾਂ ਦੋਸਤੋ, ਅਜਿਹਾ ਹਰ ਕਿਸੇ ਨਾਲ ਹੁੰਦਾ ਹੈ ਕਿ ਜਿਵੇਂ ਐਗਜ਼ਾਮ ਡੇਟ ਨੇੜੇ ਆ ਰਹੀ ਹੁੰਦੀ ਹੈ ਅਤੇ ਸਾਡੀ ਤਿਆਰੀ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਮਹਿਸੂਸ ਹੁੰਦੀਆਂ ਹਨ। ਪੜ੍ਹਾਈ ਵਿੱਚ ਧਿਆਨ ਨਹੀਂ ਲੱਗਣਾ, ਮਨ ਦੀ ਸਥਿਤੀ ਕੁਝ ਅਜਿਹੀ ਹੁੰਦੀ ਹੈ ਕਿ ਕਦੇ ਅਸੀਂ ਐਡਮਿਟ ਕਾਰਡ 'ਤੇ ਐਡਰੈਸ ਨੂੰ ਬਾਰ-ਬਾਰ ਮੈਪ ਲੋਕੇਸ਼ਨ 'ਤੇ ਲਗਾ ਕੇ ਦੇਖਦੇ ਹਾਂ ਜਾਂ ਫਿਰ ਆਪਣੇ ਦੋਸਤਾਂ ਨੂੰ ਜਾਣ ਬਾਰੇ ਸਲਾਹਾਂ ਕਰਦੇ ਹਾਂ ਕਿ ਕਦੋਂ ਜਾਵਾਂਗੇ, ਕਿਸ ਵਹੀਕਲ 'ਤੇ ਜਾਵਾਂਗੇ ਜਾਂ ਹੋਰ ਆਪਣੇ ਨਾਲ ਕੌਣ-ਕੌਣ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਜੋ ਦਿਨ ਚਰਚਾ ਜਾਂ ਟੈਨਸ਼ਨਾਂ ਵਿੱਚ ਸਾਰਾ ਦਿਨ ਨਿਕਲ ਜਾਂਦਾ ਹੈ। ਜਾਂ ਫਿਰ ਅਸੀਂ ਆਪਣੇ ਦੋਸਤਾਂ ਨੂੰ ਕਾਲ ਕਰਕੇ ਪੁੱਛਦੇ ਹਾਂ ਕਿ ਤੇਰੀ ਤਿਆਰੀ ਕਿੰਨੀ ਕੁ ਹੋ ਗਈ ਹੈ, ਯਾਰ ਮੇਰੀ ਤਾਂ ਅਜੇ ਕੋਈ ਤਿਆਰੀ ਨਹੀਂ ਹੋਈ। ਜਾਂ ਫਿਰ ਇੰਝ ਲੱਗਦਾ ਹੈ ਕਿ ਮੇਰਾ ਦੋਸਤ ਤਾਂ ਸਾਰੀ ਤਿਆਰੀ ਕਰੀ ਬੈਠਾ ਹੈ, ਪਰ ਮੇਰੀ ਹੀ ਅਜੇ ਨਹੀਂ ਹੋਈ। ਪਰ ਦੋਸਤੋ, ਇਹ ਮਨ ਦੀ ਸਥਿਤੀ ਸਭ ਦੀ ਇੱਕੋ ਜਿਹੀ ਹੁੰਦੀ ਹੈ, ਤਾਂ ਇਸ ਬਾਰੇ ਟੈਨਸ਼ਨ ਨਾ ਲਓ। ਚਲੋ ਗੱਲ ਕਰਦੇ ਹਾਂ ਕਿ ਕਾਮਨ ਡਿਸਟਰੈਕਸ਼ਨ ਜਾਂ ਮੁਸ਼ਕਲਾਂ, ਫਿਰ ਕੀ ਕੀ ਤਿਆਰੀ ਵਿੱਚ ਰੁਕਾਵਟਾਂ ਆਉਂਦੀਆਂ ਹਨ ਅਤੇ ਉਹਨਾਂ ਦਾ ਸਹੀ ਹੱਲ ਕੀ ਹੈ, ਜਿਸ ਨੂੰ ਅਪਣਾ ਕੇ ਅਸੀਂ ਆਪਣੇ ਪੇਪਰ ਦੀ ਤਿਆਰੀ ਚੰਗੀ ਤਰੀਕੇ ਨਾਲ, ਇਫੈਕਟਿਵ ਤਰੀਕੇ ਨਾਲ ਕਰ ਸਕੀਏ ਅਤੇ ਆਪਣੇ ਪੇਪਰ ਨੂੰ ਕੁਆਲੀਫਾਈ ਕਰ ਸਕੀਏ।
ਤਾਂ ਗੱਲ ਕਰਦੇ ਹਾਂ ਦੋਸਤੋ, ਜੋ ਵੀ ਮੇਰੇ ਦੋਸਤ PSTET ਦੋ ਹਜ਼ਾਰ ਚੌਵੀ ਦੀ ਤਿਆਰੀ ਕਰ ਰਹੇ ਹਨ, ਉਹਨਾਂ ਦੀ ਐਗਜ਼ਾਮ ਦੀ ਤਿਆਰੀ ਵਿੱਚ ਜੋ ਆ ਰਹੀਆਂ ਮੁਸ਼ਕਲਾਂ, ਡਿਸਟਰੈਕਸ਼ਨਸ ਜੋ ਸਭ ਲਈ ਕਾਮਨ ਹਨ, ਕੀ ਕੀ ਹਨ ਅਤੇ ਉਹਨਾਂ ਦਾ ਹੱਲ ਅਸੀਂ ਕਿਵੇਂ ਕਰ ਸਕਦੇ ਹਾਂ ਅਤੇ ਆਪਣੇ ਸਟ੍ਰੈਸ ਲੈਵਲ ਨੂੰ ਘਟਾ ਕੇ ਜਿਹੜਾ ਸਾਰਾ ਫੋਕਸ ਔਰ ਸਾਰੀ ਐਨਰਜੀ ਅਸੀਂ ਆਪਦੀ ਐਗਜ਼ਾਮ ਦੀ ਤਿਆਰੀ ਵਿੱਚ ਲਗਾ ਸਕੀਏ। ਦੋਸਤੋ, ਜੋ P S TET P S TET ਦੀ ਤਿਆਰੀ ਕਰ ਰਹੇ ਮੇਰੇ ਸਾਰੇ ਕੈਂਡੀਡੇਟਸ ਅਜਿਹੇ ਵੀ ਹੋਣਗੇ ਜੋ ਕਿ ਪ੍ਰਾਈਵੇਟ ਸਕੂਲਾਂ ਵਿੱਚ, ਪ੍ਰਾਈਵੇਟ ਆਫਿਸ ਵਿੱਚ ਜਾਂ ਪ੍ਰਾਈਵੇਟ ਅਦਾਰਿਆਂ ਵਿੱਚ ਜੋਬ ਕਰਦੇ ਨੇ, ਜਾਂ ਫਿਰ ਮੇਰੇ ਦੋਸਤ ਕਈ ਅਜਿਹੇ ਹਨ ਜੋ ਕਿ ਹਜੇ ਆਪਦੀ ਸਟੱਡੀ ਕਰੀ ਜਾਂਦੇ ਹਨ ਅਤੇ ਘਰ ਜਾਂ ਕਾਲਜ ਜਾਂ ਸਕੂਲ ਵਿੱਚ ਉਹਨਾਂ ਦਾ ਸਮਾਂ ਲੰਘ ਜਾਂਦਾ ਹੈ, ਅਤੇ ਕਈ ਮੇਰੇ ਇਹੋ ਜਿਹੇ ਭੈਣ ਅਤੇ ਭਾਈ ਹਨ ਜੋ ਕਿ ਘਰ ਵਿੱਚ ਹਨ ਅਤੇ ਘਰ ਦੇ ਕੰਮਾਂ ਦਾ ਜਾਂ ਸਾਰੀਆਂ ਹੀ ਜੋ ਰੁਝੇਵਿਆਂ ਵਿੱਚ ਉਲਝੇ ਰਹਿੰਦੇ ਹਨ। ਉਹਨਾਂ ਸਾਰਿਆਂ ਦੀ ਜੋ ਕਾਮਨ ਪ੍ਰੋਬਲਮ ਆਉਂਦੀਆਂ ਹਨ, ਉਹਨਾਂ ਬਾਰੇ ਡਿਸਕਸ ਕਰਾਂਗੇ ਅਤੇ ਉਹਨਾਂ ਦਾ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਹਾਡੀਆਂ ਜੋ ਮੁਸ਼ਕਲਾਂ ਨੂੰ ਘਟਾਇਆ ਜਾ ਸਕੇ ਅਤੇ ਤੁਹਾਡੇ ਪੇਪਰ ਕਲੀਅਰ ਕਰਨ ਵਿੱਚ ਅਸੀਂ ਥੋੜ੍ਹਾ ਬਹੁਤ ਸਾਥ ਦੇ ਸਕੀਏ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਪੀ ਐਸ ਟੈਟ ਰਿਗਾਰਡਿੰਗ ਸਾਰੀ ਅਪਡੇਟਸ ਤੁਹਾਨੂੰ ਪਹਿਲ ਦੇ ਆਧਾਰ 'ਤੇ ਮਿਲਦੀ ਰਹੇ। ਤਾਂ ਗੱਲ ਕਰਦੇ ਹਾਂ ਪਹਿਲੀ ਪ੍ਰੋਬਲਮ ਜੋ ਕਿ ਸਾਰਿਆਂ ਲਈ ਕਾਮਨ ਹੁੰਦੀ ਹੈ। ਜਿਵੇਂ ਕਿ ਮੈਂ ਦੱਸਿਆ ਹੀ ਹੈ ਕਿ ਬਹੁਤ ਸਾਰੇ ਮੇਰੇ ਦੋਸਤ ਪ੍ਰਾਈਵੇਟ ਜੋਬ ਕਰਦੇ ਹਨ ਅਤੇ ਕਿਸੇ ਸਕੂਲ ਕਾਲਜ ਵਿੱਚ ਉਹ ਪ੍ਰਾਈਵੇਟ ਟੀਚਿੰਗ ਕਰ ਰਹੇ ਹੁੰਦੇ ਹਨ, ਜਿਹੜਾ ਕਿ ਸਕੂਲ ਦੇ ਕੰਮਾਂ ਵਿੱਚ ਸਾਰਾ ਸਮਾਂ ਲੰਘ ਜਾਂਦਾ। ਉਹਨਾਂ ਦੀਆਂ ਟੈਨਸ਼ਨਾਂ, ਉਹਨਾਂ ਦਾ ਵਰਕਲੋਡ, ਉਹ ਕੁਝ ਕੰਮ ਘਰ ਵੀ ਲਿਆਉਂਦੇ ਹਨ, ਕਿਉਂਕਿ ਅੱਜ ਕੱਲ੍ਹ ਪ੍ਰਾਈਵੇਟ ਸਿਸਟਮ ਬਹੁਤ ਜ਼ਿਆਦਾ ਜੋ ਫਾਸਟ ਚੱਲ ਰਿਹਾ ਹੈ, ਵਾਸਟ ਚੱਲ ਰਿਹਾ ਹੈ, ਜਿਸ ਕਰਕੇ ਬੰਦਾ ਆਪਣੇ ਡੇਲੀ ਰੂਟੀਨ ਦੇ ਕੰਮਾਂ ਵਿੱਚੋਂ ਹੀ, ਰੁਝੇਵਿਆਂ ਵਿੱਚੋਂ ਸਮਾਂ ਨਹੀਂ ਕੱਢ ਪਾਉਂਦਾ ਔਰ ਸਾਰੀ ਸਟ੍ਰੈਸ ਲੈਵਲ ਉਹਦੇ 'ਤੇ ਰਹਿੰਦੀ ਹੈ। ਤਾਂ ਉਹ ਉਹਨੂੰ ਮਤਲਬ ਕਿ ਆਪਦੇ ਸਟੱਡੀ ਲਈ, ਆਪਦੇ ਐਗਜ਼ਾਮ ਦੀ ਤਿਆਰੀ ਲਈ ਸਮਾਂ ਮੈਨੇਜਮੈਂਟ ਨਹੀਂ ਕਰਨੀ ਆਉਂਦੀ, ਠੀਕ ਹੈ। ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਹਨ। ਕਈ ਮੇਰੇ ਦੋਸਤ ਦੁਕਾਨਾਂ 'ਤੇ ਕੰਮ ਕਰਦੇ ਹਨ, ਕਈ ਕਾਰਖਾਨਿਆਂ ਵਿੱਚ ਕੰਮ ਕਰਦੇ ਹਨ, ਕਈ ਖੇਤਾਂ ਵਿੱਚ ਕੰਮ ਕਰਦੇ ਹਨ। ਇਸ ਤਰ੍ਹਾਂ ਦੀਆਂ ਦਿੱਕਤਾਂ ਆ ਜਾਂਦੀਆਂ ਹਨ। ਤਾਂ ਇਸ ਤਰ੍ਹਾਂ ਦੇ ਪਰਸਨ ਲਈ ਜੋ ਸਟੱਡੀ ਨੂੰ ਟਾਈਮ ਦੇ ਪਾਉਣਾ ਬੜੀ ਮੁਸ਼ਕਿਲ ਦੀ ਗੱਲ ਹੁੰਦੀ ਹੈ। ਦੂਸਰੀ ਦਿੱਕਤ ਆਉਂਦੀ ਹੈ lack of management, time management, ਜੋ ਟਾਈਮ ਮੈਨੇਜਮੈਂਟ ਦੀ ਕਮੀ ਆ ਜਾਣਾ। ਹਰ ਮੇਰੇ ਦੋਸਤ ਨੂੰ ਆਪਦੇ ਜੋ ਡੇਲੀ ਦਾ ਸਮਾਂ ਮਿਲਦਾ ਪੜ੍ਹਾਈ ਲਈ, ਉਹਨੂੰ ਮੈਨੇਜ ਕਰਨਾ ਨਹੀਂ ਆਉਂਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ, ਬਾਰਾਂ ਘੰਟੇ ਜੋ ਆਪਣੇ ਕੰਮ ਦੇ ਹੁੰਦੇ ਹਨ ਅਤੇ ਜੋ ਅੱਠ ਤੋਂ ਦਸ ਘੰਟੇ ਅਸੀਂ ਜੋ ਰੈਸਟ ਜਾਂ ਸਮਾਂ ਸੌਣ ਵਿੱਚ ਬਿਤਾਉਂਦੇ ਹਾਂ, ਉਹਦੇ ਵਿੱਚੋਂ ਅਸੀਂ ਸਟੱਡੀ ਨੂੰ ਕਿੰਨਾ ਟਾਈਮ ਦੇਣਾ ਹੈ, ਉਹ ਅਸੀਂ ਮੈਨੇਜ ਨਹੀਂ ਕਰ ਪਾਉਂਦੇ, ਠੀਕ ਹੈ। ਉਹਦੇ ਉਹਦੇ ਚੱਲਦੇ ਹੋਏ ਸਾਨੂੰ ਪੇਪਰ ਦੀ ਤਿਆਰੀ ਵਿੱਚ ਮੁਸ਼ਕਿਲ ਆਉਂਦੀਆਂ ਹਨ। ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਨੈਕਸਟ ਹੈ ਹਾਊਸ ਵਾਈਫ ਜਾਂ ਘਰ ਦੇ ਕੰਮ। ਜਿਹੜੇ ਮੇਰੇ ਦੋਸਤ ਕਿਤੇ ਬਾਹਰ ਕੰਮ ਨਹੀਂ ਕਰਦੇ ਜਾਂ ਘਰ ਵਿੱਚ ਜਾਂ ਖੇਤੀ ਵਿੱਚ ਰੁੱਝੇ ਹਨ, ਉਹਨਾਂ ਨੂੰ ਘਰ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਹਨ। ਉਹਨਾਂ ਵਿੱਚ ਹੀ ਉਹ ਸਾਰਾ ਦਿਨ ਰੁੱਝੇ ਰਹਿੰਦੇ ਹਨ, ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਪਰ ਉਹ ਆਪਦੀ ਪੇਪਰ ਦੀ ਤਿਆਰੀ ਲਈ ਟਾਈਮ ਨਹੀਂ ਕੱਢ ਪਾਉਂਦੇ। ਪਰ ਦੋਸਤੋ, ਦੇਖਿਆ ਜਾਵੇ ਕਿ ਸਾਰੀ ਉਮਰ ਇਹਨਾਂ ਕੰਮਾਂ ਵਿੱਚ ਉਲਝਣ ਦੀ ਬਜਾਏ ਥੋੜ੍ਹਾ ਜਿਹਾ ਸਮਾਂ ਆਪਦੀ ਸਟੱਡੀ ਲਈ ਜੋ ਕੱਢ ਲਓ, ਠੀਕ ਹੈ। ਕੰਮ ਦੇਖੋ ਸਾਰੇ ਹੋ ਜਾਂਦੇ ਆ, ਤੁਸੀਂ ਬਿਮਾਰ ਪੈ ਜਾਂਦੇ ਹੋ, ਰਿਸ਼ਤੇਦਾਰੀ 'ਚ ਚਲੇ ਜਾਂਦੇ, ਤਾਂ ਵੀ ਕੰਮ ਹੁੰਦੇ ਹਨ। ਤਾਂ ਇੱਕ ਹਫ਼ਤੇ ਦੀ ਗੱਲ ਹੈ ਦੋਸਤੋ, ਤਾਂ ਇਸ ਨੂੰ ਮੈਨੇਜ ਕਰੋ ਔਰ ਆਪਣੀ ਵੱਧ ਤੋਂ ਵੱਧ ਪੜ੍ਹਾਈ ਨੂੰ ਜੋ ਟਾਈਮ ਦਿਓ ਤਾਂ ਕਿ ਤੁਹਾਡੇ ਪੇਪਰ ਆਸਾਨੀ ਨਾਲ ਕਲੀਅਰ ਹੋ ਜਾਏ।
ਜੋ ਨੈਕਸਟ ਜੋ ਦਿੱਕਤ ਆਉਂਦੀ ਹੈ, ਉਹ ਹੈ ਵਿਆਹ ਸ਼ਾਦੀਆਂ ਜਾਂ ਫੰਕਸ਼ਨ। ਤੇ ਕੋਈ ਇਹ ਸਮਾਂ ਜੋ ਹੈ, ਜਿਵੇਂ ਕਿ ਨਵੰਬਰ ਹਾਫ ਚਲਾ ਗਿਆ ਅਤੇ ਦਸੰਬਰ ਆਉਣ ਵਾਲਾ ਹੈ, ਅਤੇ ਇਹ ਕੀ ਆ, ਵਿਆਹ ਸ਼ਾਦੀਆਂ ਫੰਕਸ਼ਨਾਂ ਦਾ ਸੀਜ਼ਨ ਹੁੰਦਾ ਹੈ, ਜਿਹਦੇ ਕਰਕੇ ਰਿਸ਼ਤੇਦਾਰੀ 'ਚ ਚਾਚੇ, ਤਾਏ, ਭੂਆ, ਮਾਸੀ ਕੇ ਵਿਆਹ ਜਾਂ ਕੋਈ ਫੰਕਸ਼ਨ ਪਾਰਟੀ ਆਉਂਦੇ ਰਹਿੰਦੇ, ਜਿਨ੍ਹਾਂ ਕਰਕੇ ਸਾਨੂੰ ਡਿਸਟਰੈਕਸ਼ਨਸ ਹੁੰਦੀਆਂ ਰਹਿੰਦੀਆਂ ਹਨ ਅਤੇ ਅਸੀਂ ਆਪਦੀ ਪੜ੍ਹਾਈ 'ਤੇ ਫੋਕਸ ਨਹੀਂ ਕਰ ਪਾਉਂਦੇ ਅਤੇ ਆਪਣਾ ਧਿਆਨ ਨਹੀਂ ਦੇ ਪਾਉਂਦੇ। ਤਾਂ ਦੋਸਤੋ, ਵਿਆਹ ਸ਼ਾਦੀਆਂ ਸਾਰੀ ਉਮਰ ਚੱਲਦੀਆਂ ਰਹਿੰਦੀਆਂ, ਇਹ ਜੋ ਰਿਸ਼ਤੇਦਾਰ ਆ ਗੁੱਸੇ ਗਿਲੇ ਹੁੰਦੇ ਰਹਿੰਦੇ ਹਨ, ਤਾਂ ਇਹ ਵੀ ਇੱਕ ਦਿੱਕਤ ਹੈ ਕਿ ਆਪਾਂ ਆਪਦੀ ਪੜ੍ਹਾਈ ਨੂੰ ਧਿਆਨ ਨਹੀਂ ਦੇ ਪਾਉਂਦੇ। ਇਹਦਾ ਵੀ ਸੋਲੂਸ਼ਨ ਦੱਸਾਂਗੇ ਅਸੀਂ। ਸੋਸ਼ਲ ਮੀਡੀਆ ਸਭ ਤੋਂ ਵੱਧ ਵੱਧ ਜੋ ਡਿਸਟਰੈਕਸ਼ਨ ਦਾ ਜੋ ਸੈਂਟਰ ਹੈ, ਉਹਨੂੰ ਅਸੀਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਸ 'ਤੇ ਨੌਲੇਜ ਵੀ ਬਹੁਤ ਪਈ ਹੈ ਅਤੇ ਟਾਈਮ ਵੀ ਬਹੁਤ ਵੇਸਟ ਹੁੰਦਾ ਹੈ। ਦੋਸਤੋ, ਜਿਹੜੇ ਮੇਰੇ ਦੋਸਤ ਸੋਸ਼ਲ ਮੀਡੀਆ ਨੂੰ ਉਹਦੀ ਸਟੱਡੀ ਲਈ, ਆਪਦੀ ਪੇਪਰ ਦੀ ਪ੍ਰੈਪਰੇਸ਼ਨ ਲਈ ਯੂਜ਼ ਕਰਦੇ ਹਨ, ਉਹ ਤਾਂ ਕਿਸੇ ਹੱਦ ਤੱਕ ਬਹੁਤ ਸਹੀ ਹੈ, ਪਰ ਜਿਹੜੇ ਮੇਰੇ ਦੋਸਤ ਜੋ ਸਾਰਾ ਦਿਨ ਰੀਲਸ ਨੂੰ ਸਕਰੋਲ ਕਰਦੇ ਰਹਿੰਦੇ ਹਨ, ਠੀਕ ਹੈ, ਵੀਡੀਓਜ਼ ਦੇਖਦੇ ਰਹਿੰਦੇ ਹਨ, ਹਾਸੇ ਮਜ਼ਾਕ ਵਾਲੀਆਂ ਸੌਂਗ ਸੁਣਦੇ ਰਹਿੰਦੇ ਫਾਲਤੂ ਦੇ, ਠੀਕ ਹੈ, ਜਾਂ ਕੋਈ ਫਿਲਮ ਦੇਖਦੇ ਰਹਿੰਦੇ ਆ, ਉਹਨਾਂ ਲਈ ਜੋ ਹੈ ਸਭ ਤੋਂ ਵੱਡਾ ਸਿਰਦਰਦੀ ਦਾ ਜੋ ਮੀਡੀਆ ਬਣ ਗਿਆ ਹੈ, ਉਹ ਸੋਸ਼ਲ ਮੀਡੀਆ ਹੈ, ਜਿਵੇਂ ਫੇਸਬੁੱਕ, ਇੰਸਟਾਗ੍ਰਾਮ ਜਾਂ ਵਟਸਐਪ, ਹੈ ਨਾ। ਇਹ ਸਾਰੀਆਂ ਬਹੁਤ ਸਾਰੀਆਂ ਹੋਰ ਵੀ ਐਪਸ ਹੈਗੀਆਂ ਜਿਹੜੇ ਕਿ ਬਹੁਤ ਜ਼ਿਆਦਾ ਟਾਈਮ ਕੰਜ਼ਿਊਮ ਕਰਦੀਆਂ ਹਨ ਔਰ ਟੋਟਲੀ ਵੇਸਟ ਆਫ ਟਾਈਮ ਹੁੰਦਾ ਹੈ। ਇਹਦੇ 'ਤੇ ਪਰਸਨ ਦੀਆਂ ਆਦਤਾਂ ਬਣੀਆਂ ਹੁੰਦੀਆਂ ਹਨ, ਬਾਰ ਬਾਰ ਉਹਨਾਂ ਨੂੰ ਮੈਸੇਜ ਕਰਨਾ, ਰੀਲਸ ਬਣਾਉਣਾ, ਯੇ ਵੋ, ਤਾਂ ਉਹਦੇ ਨਾਲ ਕੀ ਹੁੰਦਾ, ਅਸੀਂ ਆਪਦੀ ਪੜ੍ਹਾਈ ਨੂੰ ਧਿਆਨ ਨਹੀਂ ਦੇ ਪਾਉਂਦੇ ਜਾਂ ਉਹਨੂੰ ਸਮਾਂ ਨਹੀਂ ਦੇ ਪਾਉਂਦੇ, ਜਿਹਦੇ ਕਰਕੇ ਆਪਣੀ ਪੜ੍ਹਾਈ ਦੀ ਨਹੀਂ ਹੋ ਪਾਉਂਦੀ ਅਤੇ ਪੇਪਰ ਕਲੀਅਰ ਨਹੀਂ ਹੁੰਦਾ। ਨੈਕਸਟ ਨੈਕਸਟ ਹੈ ਲੈਕ ਆਫ ਸਟੇਬਿਲਿਟੀ। ਸਟੇਬਿਲਿਟੀ ਦਾ ਮਤਲਬ ਹੈ ਕਿ ਅਸੀਂ ਜਦੋਂ ਪੜ੍ਹਨ ਬੈਠਦੇ ਹਾਂ, ਦਸ ਮਿੰਟ, ਪੰਦਰਾਂ ਮਿੰਟ ਬੈਠਦੇ ਹਾਂ, ਉਹਦੀ ਕਿਸੇ ਮੈਂ ਦੋਸਤ ਦਾ ਜੋ ਮੈਸੇਜ ਆ ਜਾਂਦਾ ਹੈ ਜਾਂ ਕੋਈ ਬੁਲਾਵਾ ਆ ਜਾਂਦਾ ਹੈ, ਜਾਂ ਅਸੀਂ ਕਹਿੰਦੇ ਬਸ ਇੱਕ ਮਿੰਟ ਉੱਠ ਕੇ ਬਾਹਰ ਘੁੰਮ ਆਈਏ, ਫਿਰ ਬੈਠਦੇ ਹਾਂ। ਉਹ ਐਂ ਨਹੀਂ ਪਤਾ ਲੱਗਦਾ ਦਸ ਮਿੰਟ ਕਦੋਂ ਇੱਕ ਘੰਟੇ ਜਾਂ ਦੋ ਘੰਟੇ ਵਿੱਚ ਤਬਦੀਲ ਹੋ ਜਾਂਦੇ ਹਨ, ਅਤੇ ਜਿਹਦੇ ਕਰਕੇ ਸਾਡੀ ਸਟੱਡੀ ਵਿੱਚ ਸਟੇਬਿਲਿਟੀ ਨਹੀਂ ਬਣਦੀ। ਅਤੇ ਦੋਸਤੋ, ਇੱਕ ਸਟੱਡੀ ਦੇ ਸਰਵੇ 'ਚ ਇਹ ਵੀ ਪਤਾ ਲੱਗਿਆ ਹੈ ਕਿ ਜਦੋਂ ਅਸੀਂ ਕਿਸੇ ਵੀ ਟਾਈਮ ਸਟੱਡੀ ਲਈ ਬੈਠਦੇ ਹਾਂ, ਸਾਡੇ ਪੰਦਰਾਂ ਤੋਂ ਵੀਹ ਮਿੰਟ, ਅੱਧਾ ਘੰਟਾ ਸਾਡਾ ਜੋ ਮਾਇੰਡ ਹੈ ਉਹ ਉਸ ਵਿੱਚ ਇੰਟਰਸਟ ਲੈਣਾ ਸ਼ੁਰੂ ਕਰਦਾ, ਉਸਨੂੰ ਸਮਝ ਆਉਣੀ ਸ਼ੁਰੂ ਹੁੰਦੀ ਹੈ। ਬਟ ਅਸੀਂ ਕੀ ਕਰਦੇ, ਜਦੋਂ ਸਾਨੂੰ ਸਮਝ ਆਉਣ ਲੱਗਦੀ ਹੈ, ਅਸੀਂ ਉਦੋਂ ਨੂੰ ਬੁੱਕ ਨੂੰ ਰੱਖ ਕੇ ਜਾਂ ਦੇ ਨੋਟਸ ਨੂੰ ਰੱਖ ਕੇ ਅਸੀਂ ਕਿਸੇ ਹੋਰ ਕੰਮ ਵਿੱਚ ਲੱਗ ਜਾਂਦੇ ਹਾਂ, ਅਤੇ ਇਹ ਵੀ ਇੱਕ ਦਿੱਕਤ ਹੈ ਸਟੱਡੀ ਜਾਂ ਪ੍ਰੋਪਰ ਜੋ ਅਸੀਂ ਪੜ੍ਹਾਈ ਨਾ ਕਰ ਪਾਉਣਾ। ਨੈਕਸਟ ਜੋ ਪ੍ਰੋਬਲਮ ਹੈ, ਮੇਰਾ ਪਾਸ ਹੋਵੇਗਾ ਕਿ ਨਹੀਂ। ਪੇਪਰ ਦੀ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੇ ਮੇਰੇ ਦੋਸਤ ਜਿਨ੍ਹਾਂ ਦੀ ਤਿਆਰੀ ਪ੍ਰੋਪਰ ਨਹੀਂ ਹੋਈ ਜਾਂ ਪਹਿਲਾਂ ਨਹੀਂ ਕਰ ਪਾਏ, ਹੁਣ ਮੌਕੇ 'ਤੇ ਕੀ ਆ, ਸਿਲੇਬਸ ਬਹੁਤ ਜ਼ਿਆਦਾ ਹੈ, ਕੰਟੈਂਟ ਬਹੁਤ ਜ਼ਿਆਦਾ ਨੇ, ਬਹੁਤ ਸਾਰੇ ਜੋ ਪਲੇਟਫਾਰਮ ਹਨ, ਜਿਹਦੇ ਕਰਕੇ ਉਹ ਸਮਝ ਨਹੀਂ ਪਾ ਰਹੇ ਕਿ ਕਿੱਥੋਂ ਸ਼ੁਰੂ ਕਰੀਏ, ਕਦੋਂ ਸ਼ੁਰੂ ਕਰੀਏ, ਜਿਹਦੇ ਕਰਕੇ ਉਹਨਾਂ ਨੂੰ ਇਹ ਲੱਗ ਰਿਹਾ ਕਿ ਮੇਰਾ ਪਾਸ ਹੋਵੇਗਾ ਕਿ ਨਹੀਂ ਹੋਵੇਗਾ। ਕਿਉਂਕਿ ਦੋਸਤੋ, ਸਾਨੂੰ ਹਮੇਸ਼ਾ ਜੋ ਹੈ ਦੂਸਰੇ ਦੀ ਥਾਲੀ ਵਿੱਚ ਲੱਡੂ ਵੱਡਾ ਲੱਗਦਾ ਹੈ। ਸਾਨੂੰ ਇਹ ਲੱਗਦਾ ਕਿ ਮੇਰਾ ਜੋ ਦੋਸਤ ਹੈ ਉਸ ਦੀ ਤਿਆਰੀ ਬਹੁਤ ਵਧੀਆ ਹੋ ਗਈ ਹੈ, ਬਟ ਮੇਰੀ ਨਹੀਂ ਹੋ ਪਾਈ, ਠੀਕ ਹੈ। ਅਤੇ ਦੋਸਤੋ, ਜਿਹੜੀਆਂ ਪ੍ਰੋਬਲਮ ਤੁਹਾਨੂੰ ਆ ਰਹੀਆਂ, ਉਹ ਤੁਹਾਡੇ ਦੋਸਤ ਨੂੰ ਵੀ ਆ ਰਹੀਆਂ, ਠੀਕ ਹੈ। ਉਹ ਪ੍ਰੋਬਲਮਾਂ ਉਹ ਵੀ ਫੇਸ ਕਰ ਰਿਹਾ, ਬਟ ਆਪਣੇ ਮਨ ਦੀ ਇੱਕ ਸੋਚ ਹੁੰਦੀ ਹੈ ਕਿ ਉਹ ਵਧੀਆ ਕਰ ਰਿਹਾ, ਉਹਦਾ ਪਾਸ ਹੋ ਜਾਏਗਾ, ਮੇਰਾ ਨਹੀਂ ਹੋਏਗਾ। ਇਹ ਕੀ ਹੈ, ਓਵਰ ਸਟ੍ਰੈਸ ਹੁੰਦੀ ਹੈ, ਜਿਹਦੇ ਨਾਲ ਕੀ ਹੈ ਉਹਦੀ ਪੜ੍ਹਾਈ 'ਚੋਂ ਧਿਆਨ ਹਟਦਾ ਹੈ, ਜਿਹਦੇ ਨਾਲ ਕੀ ਹੈ ਡਿਸਟਰੈਕਸ਼ਨਸ ਆਉਂਦੀਆਂ ਹਨ, ਤਾਂ ਹੋਰ ਕੁਝ ਨਹੀਂ ਹੁੰਦਾ ਗਾ। ਨੈਕਸਟ ਹੈ ਐਗਜ਼ਾਮ ਸੈਂਟਰ ਡਿਸਟੈਂਸ ਬਾਰੇ।
ਬਹੁਤ ਸਾਰੇ ਮੇਰੇ ਦੋਸਤਾਂ ਦਾ, ਦੇਖੋ, ਸਰਕਾਰਾਂ ਦੀਆਂ ਵੀ ਗਲਤੀਆਂ ਹਨ ਕਿ ਜੋ ਲੋਕਲ ਆਪਦਾ ਆਪਦਾ ਜੋ ਡਿਸਟ੍ਰਿਕਟ ਹੈ, ਉਹਦੇ ਵਿੱਚ ਹੀ ਸੈਂਟਰ ਦੇਣਾ ਚਾਹੀਦਾ ਹੈ, ਮੌਸਮ ਦੇ ਮੱਦੇਨਜ਼ਰ ਦੇਖਦੇ ਹੋਏ, ਉਹਨਾਂ ਨੇ ਜੋ ਟਾਈਮ ਪੀਰੀਅਡ ਦਿੱਤਾ ਉਹਦੇ ਮੱਦੇਨਜ਼ਰ ਦੇਖਦੇ ਹੋਏ। ਪਰ ਦੇਖੋ, ਸਰਕਾਰਾਂ ਦੀਆਂ ਆਪਦੀਆਂ ਪਾਲਿਸੀਆਂ ਹਨ, ਕਦੇ ਵੀ ਇਹ ਨਹੀਂ ਚਾਹੁੰਦੇ ਕਿ ਜੋ ਪੰਜਾਬ ਦਾ ਯੂਥ ਹੈ, ਇੰਡੀਆ ਦਾ ਯੂਥ ਹੈ, ਜਲਦੀ ਈਜ਼ੀਲੀ ਆਪਦੇ ਏਮ ਨੂੰ, ਸਕਸੈਸ ਨੂੰ ਅਚੀਵ ਕਰ ਲਏ ਔਰ ਸਾਡੇ ਲਈ ਉਹ ਸਿਰਦਰਦੀ ਬਣੇ। ਉਹ ਜਿੰਨੀਆਂ ਵੀ ਰੁਕਾਵਟਾਂ ਲਾ ਸਕਦੇ ਹਨ, ਡਿਸਟਰੈਕਸ਼ਨ ਦੇ ਸਕਦੇ ਹਨ, ਉਨੀਆਂ ਦੇਣ ਦੀ ਕੋਸ਼ਿਸ਼ ਕਰਦੇ ਆ। ਪਰ ਦੋਸਤੋ, ਅਸੀਂ ਇੱਕ ਮੁੱਦਾ ਚੱਕਿਆ, ਇੱਕ ਮਿਸਾਲ ਚੱਕੀ ਹੈ ਕਿ ਅਸੀਂ ਆਪਦੀ ਲਾਈਫ ਨੂੰ ਸਿਕਿਉਰ ਕਰਨਾ, ਆਪਦੀ ਫੈਮਿਲੀ ਨੂੰ ਉਹ ਸਾਰੇ ਸੁਪਨੇ ਜੋ ਦੇਖੇ ਨੂੰ ਪੂਰੇ ਕਰਨੇ ਹਨ। ਉਸ ਲਈ ਸਾਨੂੰ ਦੇਖੋ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਵੇਗਾ, ਸਾਨੂੰ ਪ੍ਰੋਬਲਮਾਂ ਫੇਸ ਵੀ ਕਰਨੀਆਂ ਪੈਣਗੀਆਂ, ਦੁੱਖ ਵੀ ਝੱਲਣੇ ਪੈਣਗੇ, ਤਾਂ ਆਪਦੀ ਜੋ ਸਟੱਡੀ ਨੂੰ ਧਿਆਨ ਦੇਣਾ ਪਵੇਗਾ। ਅਤੇ ਇਸ ਲਈ ਸੈਂਟਰ ਦੇਖੋ ਦੋਸਤੋ, ਅਗਰ ਤੁਹਾਨੂੰ ਸਿਲੈਕਸ਼ਨ ਜਦੋਂ ਹੋਵੇਗੀ ਤੁਹਾਡੀ, ਪੇਪਰ ਕਲੀਅਰ ਹੋਣ ਤੋਂ ਬਾਅਦ, ਮਾਸਟਰ ਕੇਡਰ ਦੇ ਬਾਅਦ ਸਿਲੈਕਸ਼ਨ ਹੋਵੇਗੀ ਚੰਡੀਗੜ੍ਹ, ਤੁਹਾਨੂੰ ਰਾਤ ਨੂੰ ਮੈਸੇਜ ਆਏਗਾ ਸੁਬਾਹ ਪੰਜ ਵਜੇ, ਛੇ ਵਜੇ ਪਹੁੰਚਣਾ, ਅਤੇ ਅਸੀਂ ਸਾਧਨ ਕਰਾ, ਵਹੀਕਲ ਕਰਾ, ਕਿਵੇਂ ਮਰਜ਼ੀ ਰਾਤ ਨੂੰ ਉੱਥੇ ਪਹੁੰਚਦੇ ਹਾਂ। ਕਿਉਂ? ਉਦੋਂ ਸਾਨੂੰ ਹੁੰਦਾ ਸਾਨੂੰ ਜੋਬ ਮਿਲੇਗੀ। ਤਾਂ ਇਹ ਵੀ ਇੱਕ ਜੋਬ ਦੀ ਇੱਕ ਮਤਲਬ ਕਿ ਪੌੜੀ ਹੈ। ਇਸ ਨੂੰ ਚੜ੍ਹਨ ਲਈ ਦੇਖੋ ਦੂਰ ਨੇੜੇ ਜਾਣਾ ਪਵੇਗਾ, ਹੋਰ ਕੋਈ ਹੱਲ ਨਹੀਂ। ਇਹਦੇ ਬਾਰੇ ਜਿੰਨਾ ਜ਼ਿਆਦਾ ਸੋਚੋਗੇ, ਉਨਾ ਜ਼ਿਆਦਾ ਤੁਹਾਨੂੰ ਪ੍ਰੋਬਲਮ ਆਉਣਗੀਆਂ, ਸਟ੍ਰੈਸ ਲੈਵਲ ਵਧੂਗਾ। ਜਸਟ ਐਸ ਲੀਵ ਦਾ ਟੋਪਿਕ, ਆਪਦੇ ਸੈਂਟਰ ਦੇ ਪੁਆਇੰਟ ਨੂੰ ਛੱਡ ਕੇ ਆਪਦੀ ਸਟੱਡੀ 'ਤੇ ਫੋਕਸ ਕਰਨਾ ਚਾਹੀਦਾ ਸਾਨੂੰ। ਨੈਕਸਟ ਜੋ ਕਾਮਨ ਪ੍ਰੋਬਲਮ ਆ ਰਹੀ ਹੈ ਸਭ ਨੂੰ, ਸਟੱਡੀ ਕਰਨ ਲਈ ਬਹੁਤ ਜ਼ਿਆਦਾ ਪਲੇਟਫਾਰਮ ਹੈਗੇ ਆ। ਦੋਸਤੋ, ਅੱਜ ਦੇ ਟਾਈਮ 'ਚ ਜਿੱਥੇ ਸਾਡੇ ਕੋਲ ਸੋਸ਼ਲ ਮੀਡੀਆ ਹੈ, ਉੱਥੇ ਇੰਨੇ ਜ਼ਿਆਦਾ ਕਿ ਚੈਨਲ, ਇੰਨੇ ਕੁ ਜ਼ਿਆਦਾ ਸਾਡੇ ਕੋਲ ਐਪ, ਇੰਨੇ ਕੁ ਜ਼ਿਆਦਾ ਸਾਡੇ ਕੋਲ ਅਕੈਡਮੀਆਂ ਹਨ, ਜਿਨ੍ਹਾਂ 'ਤੇ ਕੀ ਆ ਹਰ ਸਬਜੈਕਟ ਦੀ ਤਿਆਰੀ ਕਰਵਾਈ ਜਾਂਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਪਲੇਟਫਾਰਮ, ਕੋਈ ਸੋਸ਼ਲ ਮੀਡੀਆ ਗਲਤ ਤਿਆਰੀ ਕਰਾਉਂਦਾ, ਬਟ ਦੋਸਤੋ, ਜਿੰਨੇ ਤੁਹਾਡੇ ਕੋਲ ਆਪਸ਼ਨ ਜ਼ਿਆਦਾ ਹੋਣਗੇ, ਉਨੇ ਜ਼ਿਆਦਾ ਡਿਸਟਰੈਕਸ਼ਨ ਹੋਣਗੀਆਂ, ਉਨਾ ਜ਼ਿਆਦਾ ਤੁਹਾਡਾ ਮਨ ਭਟਕੇਗਾ। ਇੱਕ ਚੈਨਲ ਤੋਂ ਦੂਸਰੇ ਚੈਨਲ, ਦੂਸਰੇ ਚੈਨਲ ਤੋਂ ਤੀਸਰੇ ਚੈਨਲ ਅਤੇ ਅਲੱਗ-ਅਲੱਗ ਵੀਡੀਓ ਅਲੱਗ-ਅਲੱਗ ਟੋਪਿਕ 'ਤੇ ਚੱਲਦੀ ਰਹਿੰਦੀ, ਜਿਹਦੇ ਕਰਕੇ ਅਸੀਂ ਇੱਕ ਟੋਪਿਕ ਨੂੰ ਕਲੀਅਰ ਨਹੀਂ ਕਰ ਪਾਉਂਦੇ, ਉਹਦਾ ਫੋਕਸ ਨਹੀਂ ਕਰ ਰੱਖ ਪਾਉਂਦੇ, ਜਿਹਦੇ ਕਰਕੇ ਆਪਣੀ ਸਟੱਡੀ ਰਹਿੰਦੀ ਨਹੀਂ। ਤਾਂ ਇਸ ਲਈ ਆਪਦੇ ਬੈਸਟ ਦੋ ਜਾਂ ਤਿੰਨ ਚੈਨਲ ਹੀ ਸਬਸਕ੍ਰਾਈਬ ਕਰਕੇ ਰੱਖੋ, ਜਿੱਥੇ ਤੁਹਾਨੂੰ ਵਧੀਆ ਕੰਟੈਂਟ ਮਿਲਦਾ, ਵਧੀਆ ਤਿਆਰੀ ਹੁੰਦੀ ਹੈ, ਤੁਹਾਡਾ ਟਾਈਮ ਵੇਸਟ ਨਹੀਂ ਹੁੰਦਾ, ਥੋੜ੍ਹੇ ਸਮੇਂ ਵਿੱਚ ਵਧੀਆ ਤਿਆਰੀ ਹੁੰਦੀ ਹੈ। ਜ਼ਿਆਦਾ ਮਤਲਬ ਕਿ ਮੀਡੀਆ 'ਤੇ, ਜ਼ਿਆਦਾ ਪਲੇਟਫਾਰਮ 'ਤੇ ਜਾਣ ਦੀ ਬਜਾਏ ਦੇਖੋ ਕੰਟੈਂਟ ਉਹੀ ਹੁੰਦਾ। ਪੇਪਰ ਜੋ ਸੱਠ ਪਰਸੈਂਟ ਤੁਹਾਨੂੰ ਪੜ੍ਹੇ ਵਿੱਚੋਂ ਆਊਗਾ ਅਤੇ ਤੀਹ ਤੋਂ ਚਾਲੀ ਪਰਸੈਂਟ ਤੁਹਾਡੀ ਜਿਹੜੀ ਹੈ ਲੋਜਿਕ, ਤੁਹਾਡੀ ਪ੍ਰੀਵੀਅਸ ਨੌਲੇਜ, ਤੁਹਾਡੇ ਥਿੰਕਿੰਗ ਨਾਲ ਆਊਗਾ, ਠੀਕ ਹੈ, ਵੀ ਉਸ ਟਾਈਮ 'ਤੇ ਤੁਸੀਂ ਕਿਸ ਤਰੀਕੇ ਨਾਲ ਉਹ ਚੀਜ਼ ਨੂੰ ਸਮਝ ਕੇ ਉਹਨੂੰ ਅਟੈਂਪਟ ਕਰ ਪਾਉਂਦੇ ਹੋ। ਤਾਂ ਦੇਖੋ ਦੋਸਤੋ, ਇਹ ਸਟੱਡੀ ਆਪਦੇ ਇੱਕ ਜਾਂ ਦੋ ਚੈਨਲ ਚੁਣੋ, ਜਿਹਦੇ ਕਰਕੇ ਤੁਹਾਡੀ ਮਤਲਬ ਕਿ ਦਿੱਕਤ ਦੂਰ ਹੋ ਜਾਏਗੀ। ਇਸ ਤਰੀਕੇ ਨਾਲ ਵੀ ਪ੍ਰੋਬਲਮ ਆਉਂਦੀ ਹੈ। ਅਤੇ ਨਾਈਨਥ ਪੁਆਇੰਟ ਹੈ, ਅੱਜ ਨਹੀਂ ਕੱਲ੍ਹ ਤੋਂ ਜ਼ਰੂਰ ਪੜ੍ਹਾਂਗਾ, ਜੋ ਕਿ ਬਹੁਤ ਹੀ ਕਾਮਨ ਔਰ ਹਰ ਨਾਲ ਹੋਣ ਵਾਲੀ ਇਹ ਜੋ ਹੈ ਘਟਨਾ ਹੈ। ਦੇਖੋ ਦੋਸਤੋ, ਸਾਰਾ ਦਿਨ ਕੰਮ ਕਰਕੇ ਜੋ ਜੋਬ ਕਰਦੇ ਆ, ਪ੍ਰਾਈਵੇਟ ਜੋਬ ਕਰਦੇ ਆ ਮੇਰੇ ਦੋਸਤ, ਉਹ ਸਾਰਾ ਦਿਨ ਥੱਕ ਹਾਰ ਕੇ ਜਦੋਂ ਸ਼ਾਮ ਨੂੰ ਖਾਣਾ ਖਾ ਕੇ ਪੜ੍ਹਨ ਬੈਠਦੇ ਹਨ, ਤਾਂ ਖਾਣਾ ਖਾਣ ਤੋਂ ਬਾਅਦ ਥਕਾਵਟ ਦੇ ਕਾਰਨ ਉਹਨਾਂ ਨੂੰ ਨੀਂਦ ਆਉਂਦੀ ਹੈ ਅਤੇ ਨੀਂਦ ਦੇ ਵੱਸ ਪਿਆ ਬੰਦਾ ਇਹੀ ਸੋਚਦਾ, ਚਲੋ ਅੱਜ ਸੌਂ ਜਾਂਦਾ, ਕੱਲ੍ਹ ਸੁਬਾਹ ਜਲਦੀ ਉੱਠੂੰਗਾ ਅਤੇ ਕੱਲ੍ਹ ਤੋਂ ਸ਼ੁਰੂ ਕਰੂੰਗਾ ਤਿਆਰੀ। ਤਾਂ ਦੋਸਤੋ, ਇਹ ਜਿਹੜੀ ਆਦਤ ਆ ਦਿਨ ਬ ਦਿਨ ਵੱਧਦੀ ਜਾਂਦੀ ਹੈ ਔਰ ਕੱਲ੍ਹ ਕਦੇ ਵੀ ਨਹੀਂ ਆਉਂਦਾ ਔਰ ਪੇਪਰ ਆ ਜਾਂਦਾ ਹੈ, ਪੇਪਰ ਹੋ ਜਾਂਦਾ ਹੈ ਅਤੇ ਜਦੋਂ ਦੇਖਦੇ ਹਾਂ ਲਿਸਟ 'ਚ ਆਪਣਾ ਕਿਤੇ ਨਾਮ ਨਹੀਂ ਹੁੰਦਾ ਅਤੇ ਇਹ ਦਿੱਕਤ ਆਉਂਦੀ ਹੈ। ਇਸ ਲਈ ਕਬੀਰ ਜੀ ਨੇ ਵੀ ਕਿਹਾ, "ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇਂ ਪਰਲੇ ਹੋਏਗੀ ਬੋਹਰੀ ਕਬ ਕਰੇਗਾ ਕਬ।" ਤਾਂ ਕੱਲ੍ਹ ਦਾ ਕੰਮ ਜੋ ਅੱਜ ਹੀ ਕਰ ਲਓ, ਅੱਜ ਦਾ ਕੰਮ ਅੱਜ ਹੀ ਕਰ ਲਓ, ਕੱਲ੍ਹ 'ਤੇ ਨਾ ਸਿੱਟੋ। ਤਾਂ ਦੋਸਤੋ, ਇਸ ਨਾਲ ਕੀ ਹੈ, ਤੁਹਾਡੀ ਤਿਆਰੀ ਵਧੀਆ ਹੋਏਗੀ, ਇਸ 'ਤੇ ਵੀ ਧਿਆਨ ਦੇਣਾ। ਦਸਵਾਂ ਪੁਆਇੰਟ ਹੈ, ਅਖੀਰ ਵਿੱਚ ਪਰਸਨ ਕੀ ਕਹਿੰਦਾ, ਇਸ ਵਾਰ ਤਾਂ ਤਿਆਰੀ ਨਹੀਂ ਹੋਈ, ਅਗਲੇ ਸਾਲ ਪੱਕਾ ਕਰਾਂਗਾ। ਦੋਸਤੋ ਦੇਖੋ, ਹਰ ਸਾਲ ਪੇਪਰ ਆਉਣਗੇ, ਪਤਾ ਹੈ ਸਾਨੂੰ, ਪੀ ਐਸ ਟੈਟ ਹਰ ਸਾਲ ਹੁੰਦਾ ਹੈ, ਕਈ ਵਾਰ ਸਾਲ ਤੋਂ ਬਾਅਦ ਹੋ ਜਾਂਦਾ। ਤਾਂ ਜੋ ਇਸ ਵਾਰ ਪ੍ਰੋਬਲਮ ਆ ਰਹੀਆਂ ਨੇ, ਜਿੰਨਾ ਸ਼ਡਿਊਲ ਬਿਜੀ ਇਸ ਵਾਰ ਹੈ, ਜਿੰਨੀ ਸਟ੍ਰੈਸ ਲੈਵਲ ਇਸ ਵਾਰ ਹੈ, ਕੀ ਉਹ ਅਗਲੇ ਸਾਲ ਨਹੀਂ ਹੋਏਗਾ? ਕੀ ਉਹ ਪ੍ਰੋਬਲਮ ਅਗਲੇ ਸਾਲ ਨਹੀਂ ਆਉਣਗੀਆਂ? ਆਉਣਗੀਆਂ। ਹੋ ਸਕਦਾ ਤੁਹਾਡੀ ਹੈਲਥ ਕੰਡੀਸ਼ਨ, ਤੁਹਾਡੀ ਘਰ ਦੀ ਕੰਡੀਸ਼ਨ ਇਸ ਤੋਂ ਵੀ ਜ਼ਿਆਦਾ ਬੱਤਰ ਹੋਵੇ, ਜਿਸ ਕਰਕੇ ਤੁਹਾਨੂੰ ਅਗਲੀ ਵਾਰ ਪੇਪਰ ਅਟੈਂਪਟ ਕਰਨ ਜਾਂ ਤਿਆਰੀ ਕਰਨ 'ਚ ਹੋਰ ਵੀ ਜ਼ਿਆਦਾ ਦਿੱਕਤ ਆਉਣ, ਫਿਰ ਕੀ ਕਰੋਗੇ? ਫਿਰ ਇਸ ਤਰੀਕੇ ਨਾਲ ਅਗਲੇ ਸਾਲ ਅਗਲੇ ਸਾਲ 'ਤੇ ਕਰਦੇ ਕਰਦੇ ਓਵਰੇਜ ਹੋ ਜਾਓਗੇ, ਤਾਂ ਉਹੀ ਤੁਹਾਡੇ ਕੋਲ ਪ੍ਰਾਈਵੇਟ ਜੋਬ ਹੱਥ ਰਹਿ ਜਾਏਗੀ, ਜਿਹਦੇ ਵਿੱਚ ਜੋ ਹੈ ਹਾਰਡ ਵਰਕ, ਮਿਹਨਤ ਜ਼ਿਆਦਾ ਬਟ ਸੈਲਰੀ ਘੱਟ, ਠੀਕ ਹੈ, ਟਾਈਮ ਪਾਸ ਹੋਏਗਾ। ਇਸ ਲਈ ਜੋ ਤੁਹਾਡੇ ਕੋਲ ਸਮਾਂ ਬਚਿਆ ਉਸ ਨੂੰ ਵੱਧ ਤੋਂ ਵੱਧ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰੋ, ਦਿਨ ਰਾਤ ਮਿਹਨਤ ਕਰੋ ਅਤੇ ਇਸੇ ਵਾਰੀ ਤੁਹਾਡਾ ਐਗਜ਼ਾਮ ਕਰੈਕ ਹੋ ਜਾਏਗਾ, ਇਹ ਮੇਰਾ ਵਿਸ਼ਵਾਸ ਹੈ। ਅਤੇ ਅਗਲੇ ਸਾਲ 'ਤੇ ਨਾ ਸਿੱਟੋ ਦੋਸਤੋ, ਮੌਕੇ ਬਾਰ-ਬਾਰ ਨਹੀਂ ਮਿਲਦੇ, ਠੀਕ ਹੈ। ਇਸ ਕੁਛ ਕਾਮਨਸ ਜੋ ਸੀਗੀਆਂ ਪ੍ਰੋਬਲਮ ਜੋ ਕਿ ਹਰ ਕੈਂਡੀਡੇਟ ਨੂੰ ਆ ਰਹੀਆਂ ਜੋ ਪੀ ਐਸ ਟੈਟ ਦੀ ਤਿਆਰੀ ਕਰ ਰਿਹਾ, ਅਤੇ ਹੋ ਸਕਦਾ ਹੈ ਕਿਸੇ ਨੂੰ ਆਪਦੀ ਜੋ ਪਰਸਨਲ ਬਿਹੇਵੀਅਰ, ਪਰਸਨਲ ਕੰਡੀਸ਼ਨ ਦੇ ਤੌਰ 'ਤੇ ਕੁਛ ਹੋਰ ਵੀ ਪ੍ਰੋਬਲਮ ਆ ਰਹੀਆਂ ਹਨ, ਪਰ ਇਹਨਾਂ ਵਿੱਚ ਹੀ ਸ਼ਾਮਲ ਹੋ ਜਾਂਦੀਆਂ ਹਨ। ਬਟ ਮੇਨਲੀ ਕੀ ਹੈ, ਅਸੀਂ ਇਹਨਾਂ ਦਾ ਸੋਲਿਊਸ਼ਨ ਲੱਭਣਾ ਅਤੇ ਅਸੀਂ ਇਹਨਾਂ ਦੇ ਸੋਲਿਊਸ਼ਨ 'ਤੇ ਚੱਲਦੇ ਹਾਂ ਕਿ ਇਹਨਾਂ ਦਾ ਹੱਲ ਕੀ ਹੋ ਸਕਦਾ। ਤਾਂ ਦੋਸਤੋ, ਸੋਲਿਊਸ਼ਨ ਦੇਖਣ ਤੋਂ ਪਹਿਲਾਂ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਮੇਰੀ ਦਿੱਤੀ ਜਾਣਕਾਰੀ ਤੁਹਾਨੂੰ ਵੀ, ਤੁਸੀਂ ਵੀ ਇਸ ਚੀਜ਼ ਤੋਂ ਅਫੈਕਟਡ ਹੋ, ਤੁਹਾਨੂੰ ਵੀ ਪ੍ਰੋਬਲਮ ਹੈਗੀਆਂ, ਤਾਂ ਉਹਨਾਂ ਦੇ ਸੋਲਿਊਸ਼ਨ ਦੇਖਣ ਲਈ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਮੇਰੀ ਮਿਹਨਤ ਨੂੰ ਜੋ ਸਲਾਮ ਕਰਨ ਲਈ ਤੇ ਲਾਈਕ, ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਇਸ ਨਾਲ ਮੈਨੂੰ ਵੀ ਮੋਟੀਵੇਸ਼ਨ ਮਿਲਦੀ। ਦੋਸਤੋ, ਪਹਿਲਾਂ ਗੱਲ ਕਰਦੇ ਹਾਂ ਜੋ ਸੋਲਿਊਸ਼ਨ ਅਸੀਂ ਦੇਣ ਜਾ ਰਹੇ ਹਾਂ। ਹੋ ਸਕਦਾ ਦੋਸਤੋ ਜੋ ਸੋਲਿਊਸ਼ਨ ਤੁਹਾਡੇ ਲਈ, ਕਈ ਦੋਸਤਾਂ ਲਈ ਤਾਂ ਇਹ ਔਥੈਂਟਿਕ ਹੋਊਗਾ, ਸੂਟੇਬਲ ਹੋਊਗਾ, ਕਈਆਂ ਲਈ ਨਹੀਂ, ਬਟ ਇਸ ਨਾਲ ਆਪਣੇ ਆਪ ਨੂੰ ਉਸ ਮੁਤਾਬਕ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਕਰਨੀ ਜਿਸ ਤਰ੍ਹਾਂ ਦੀ ਤੁਹਾਡੀ ਪ੍ਰੋਬਲਮ ਹੈ, ਜਿਸ ਲੈਵਲ ਦੀ ਤੁਹਾਡੀ ਪ੍ਰੋਬਲਮ ਹੈ, ਠੀਕ ਹੈ ਦੋਸਤੋ। ਅਤੇ ਪਹਿਲਾਂ ਜੋ ਪ੍ਰੋਬਲਮ ਹੈ ਉਹ ਹੈ ਪ੍ਰਾਈਵੇਟ ਜੋਬ ਵਾਲਿਆਂ ਵਾਸਤੇ। ਪ੍ਰਾਈਵੇਟ ਜੋਬ ਦੇਖੋ, ਸਕੂਲ ਸਕੂਲ ਕਾਲਜਾਂ ਵਿੱਚ ਹੁੰਦੀ ਹੈ ਟੀਚਰ ਦੀ। ਹੋਪ ਸੋ ਜੋ ਪੀ ਐਸ ਟੈਟ ਦੇਣ ਜਾ ਰਿਹਾ ਉਹ ਟੀਚਰ ਹੀ ਬਣੂਗਾ ਫਿਊਚਰ ਵਿੱਚ, ਠੀਕ ਹੈ। ਕਾਲਜ ਵਿੱਚ ਹੁੰਦੀ ਹੈ, ਅੱਜ ਕੱਲ੍ਹ ਆਈਲੈਟਸ ਸੈਂਟਰਾਂ ਵਿੱਚ ਵੀ ਹੋਣ ਲੱਗ ਗਈ ਆ, ਹੋਰ ਵੀ ਬਹੁਤ ਸਾਰੇ ਆਫਿਸ ਹੁੰਦੇ ਜਿੱਥੇ ਕਿ ਜੋਬ ਕਰਦਾ। ਅਤੇ ਜੋ ਪ੍ਰਾਈਵੇਟ ਜੋਬ ਹੈ ਉਹ ਛੇ ਤੋਂ ਅੱਠ ਘੰਟੇ ਦੀ ਜੋਬ ਹੈ ਲਗਭਗ, ਅਤੇ ਛੇ ਤੋਂ ਅੱਠ ਘੰਟੇ ਲਾ ਕੇ ਅਸੀਂ ਉਸ ਨੂੰ ਕਿਵੇਂ ਮੈਨੇਜ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤੁਸੀਂ ਆਪਦੇ ਵਰਕਿੰਗ ਵਰਕਿੰਗ ਟਾਈਮ ਤੋਂ ਇਲਾਵਾ ਜੋ ਕਿ ਤੁਹਾਡੇ ਕੋਲ ਟਾਈਮ ਬਚਦਾ, ਉਹ ਟੋਟਲ ਟਾਈਮ ਤੁਸੀਂ ਨੋਟ ਕਰਨਾ ਹੈ। ਉਸ ਟੋਟਲ ਟਾਈਮ ਵਿੱਚੋਂ ਤੁਸੀਂ ਉਹ ਮਤਲਬ ਕਿ ਖਾਣਾ ਖਾਣ ਲਈ ਵੀ, ਠੀਕ ਹੈ, ਰੈਸਟ ਦਸ ਅੱਧੇ ਘੰਟੇ ਪੰਦਰਾਂ ਮਿੰਟ ਦੀ ਰੈਸਟ ਵੀ ਕਰਨ ਲਈ, ਠੀਕ ਹੈ। ਸਾਰੇ ਕੁੱਲ ਮਿਲਾ ਕੇ ਕੱਢ ਕੇ ਆਪਦੀ ਸਟੱਡੀ ਦਾ ਟਾਈਮ ਵੀ ਫਿਕਸ ਕਰੋ ਔਰ ਘੱਟ ਤੋਂ ਘੱਟ ਪੰਜ ਤੋਂ ਛੇ ਘੰਟੇ ਡੇਲੀ ਰੂਟੀਨ 'ਚ ਇਹ ਤੁਹਾਡੇ ਕੋਲੇ ਟਾਈਮ ਤੁਹਾਡਾ ਹੋਣਾ ਚਾਹੀਦਾ ਸਟੱਡੀ ਲਈ। ਇਸ ਟਾਈਮ ਦੀ ਗੱਲ ਕਰ ਰਹੇ ਜਦੋਂ ਕਿ ਸਾਡੇ ਕੋਲੇ ਇੱਕ ਹਫ਼ਤਾ ਬਚਿਆ ਹੈ। ਉਸ ਇੱਕ ਪੰਜ ਤੋਂ ਛੇ ਘੰਟਿਆਂ ਵਿੱਚ ਤੁਸੀਂ ਆਪਣਾ ਅਲੱਗ-ਅਲੱਗ ਟਾਈਮ ਟੇਬਲ ਬਣਾਓਗੇ। ਇਹ ਸਾਰੇ ਕਾਮਨ ਪ੍ਰੋਬਲਮ ਲਈ ਮੈਂ ਦੱਸ ਰਿਹਾ। ਇਹ ਆਪਦਾ ਜੋ ਟਾਈਮ ਟੇਬਲ ਬਣਾਓਗੇ, ਜਿਹੜੇ ਪੰਜ ਤੋਂ ਛੇ ਘੰਟੇ ਜੇ ਤੁਸੀਂ ਡਿਸਟਰੀਬਿਊਟ ਕਰਨੇ ਆ, ਉਹ ਆਪਦੇ ਟੋਪਿਕ ਵਾਈਜ਼ ਕਰਨੇ ਆ। ਦੇਖੋ ਦੋਸਤੋ, ਟੋਪਿਕ ਇਸ ਵਕਤ ਸਾਰੇ ਹੀ ਜ਼ਰੂਰੀ ਹਨ। ਇਕੱਲਾ ਸਬਜੈਕਟ ਸਪੈਸੀਫਿਕ ਨਾ ਲੈ ਕੇ ਚੱਲੋ। ਤੁਹਾਨੂੰ ਸੀ ਡੀ ਪੀ, ਪੰਜਾਬੀ, ਇੰਗਲਿਸ਼, ਠੀਕ ਹੈ, ਇਹ ਵੀ ਕਰਨੀਆਂ ਪੈਣਗੀਆਂ, ਕਿਉਂਕਿ ਇਕੱਲਾ ਜੋ ਸਬਜੈਕਟ ਹੈ ਤੁਹਾਨੂੰ ਸੱਠ ਨੰਬਰ ਦਾ ਉਹ ਪਾਸ ਨਹੀਂ ਕਰਾ ਸਕਦਾ, ਬਾਕੀਆਂ ਨੂੰ ਵੀ ਦੇਣਾ ਪਊਗਾ ਟਾਈਮ। ਇਸ ਲਈ ਇਹਨਾਂ ਛੇ ਘੰਟਿਆਂ ਨੂੰ ਤੁਸੀਂ ਉਹਨਾਂ ਲਈ ਵੱਧ ਰੱਖੋ ਜੋ ਕਿ ਤੁਹਾਡੇ ਲਈ ਟੋਪਿਕ ਟਫ ਨੇ ਜਾਂ ਮਤਲਬ ਕਿ ਜ਼ਿਆਦਾ ਵੇਟੇਜ ਵਾਲੇ ਨੇ, ਜਿਵੇਂ ਸੀ ਡੀ ਪੀ ਹੋ ਗਈ, ਠੀਕ ਹੈ, ਜਾਂ ਦਾ ਸਪੈਸੀਫਿਕ ਸਬਜੈਕਟ ਹੋ ਗਿਆ। ਉਹਨਾਂ ਲਈ ਟਾਈਮ ਤੁਸੀਂ ਤਿੰਨ ਤੋਂ ਚਾਰ ਘੰਟੇ ਰੱਖੋ ਔਰ ਦੋ ਘੰਟੇ ਪੰਜਾਬੀ ਔਰ ਇੰਗਲਿਸ਼ ਵਗੈਰਾ ਲਈ ਰੱਖੋ, ਤਾਂ ਕਿ ਤੁਹਾਡੀ ਪ੍ਰੋਪਰ ਤਿਆਰੀ ਹੁੰਦੀ ਰਹੇ। ਤਾਂ ਦੋਸਤੋ, ਹੋ ਜਾਂਦਾ ਹੈ ਪ੍ਰਾਈਵੇਟ ਜੋਬ ਕਰਦੇ ਹੀ ਜੋ ਸਿਲੈਕਸ਼ਨ ਲੈ ਲੈਂਦੇ ਹਨ ਦੋਸਤ। ਕਿਉਂ? ਜਿੰਨਾ ਪ੍ਰਾਈਵੇਟ ਕੰਮ ਕਰਦੇ ਪਰਸਨ ਨੂੰ ਪ੍ਰੋਬਲਮ ਆ ਰਹੀ ਆ ਔਰ ਜਿੰਨੀਆਂ ਉਹਨਾਂ ਨੇ ਤਕਲੀਫਾਂ ਦੇਖੀਆਂ ਹੁੰਦੀਆਂ ਨੇ, ਜੇ ਉਹ ਜੋ ਕਿ ਉਹਨਾਂ ਨੂੰ ਇਸ ਤਰੀਕੇ ਲਈ ਮੋਟੀਵੇਟ ਕਰਦੀ ਹੈ ਕਿ ਉਹਨਾਂ ਨੇ ਸਰਕਾਰੀ ਜੋਬ ਲੈਣੀ ਹੈ ਔਰ ਆਉਣ ਵਾਲੇ ਫਿਊਚਰ ਨੂੰ ਸਿਕਿਉਰ ਕਰਨਾ ਹੈ, ਤਾਂ ਮੇ ਬੀ ਉਹ ਪਰਸਨ ਨਹੀਂ ਕਰ ਸਕਦਾ ਇੰਨੀ ਮਿਹਨਤ ਜੋ ਕਿ ਕੰਫਰਟੇਬਲ ਜ਼ੋਨ 'ਚ ਹੈ, ਜਿਹਨੂੰ ਸਾਰੀਆਂ ਸੋਲਿਊਸ਼ਨ ਸਹੂਲਤਾਂ ਮਿਲਦੀਆਂ। ਠੀਕ ਹੈ, ਇਸ ਲਈ ਤੁਸੀਂ ਕਰ ਸਕਦੇ ਹੋ ਅਤੇ ਟਾਈਮ ਮੈਨੇਜ ਕਰੋ। ਦੂਸਰੀ ਜੋ ਮੇਰੀ ਦਿੱਕ ਸਾਡੀ ਦਿੱਕਤ ਸੀ, ਲੈਕ ਆਫ ਟਾਈਮ ਮੈਨੇਜਮੈਂਟ। ਦੇਖੋ ਦੋਸਤੋ, ਟਾਈਮ ਕਿਸੇ ਕੋਲ ਨਹੀਂ ਹੁੰਦਾ, ਸਾਰਿਆਂ ਕੋਲੇ ਚੌਵੀ ਘੰਟੇ ਹਨ ਬਰਾਬਰ, ਠੀਕ ਹੈ। ਬਾਰਾਂ ਘੰਟੇ ਦਿਨ ਦੇ ਅਤੇ ਬਾਰਾਂ ਰਾਤ ਦੇ, ਸਾਰਿਆਂ ਲਈ ਸੇਮ ਹਨ, ਠੀਕ ਹੈ, ਕਿਸੇ ਲਈ ਜ਼ਿਆਦਾ ਨਹੀਂ। ਬਟ ਅਸੀਂ ਆਪਦੇ ਟਾਈਮ ਡੇਲੀ ਰੂਟੀਨ ਦੀਆਂ ਜੋ ਗਤੀਵਿਧੀਆਂ ਕੰਮਾਂ ਤੋਂ ਬਚਾ ਕੇ ਜੋ ਅਸੀਂ ਟਾਈਮ ਅਸੀਂ ਕੱਢਣਾ ਹੈ। ਔਰ ਜਿੱਥੋਂ ਤੱਕ ਦੇਖੋ ਦੋਸਤੋ, ਮੈਂ ਵੀ ਪ੍ਰਾਈਵੇਟ ਜੋਬ ਕੀਤੀ, ਮੈਂ ਵੀ ਪੀ ਐਸ ਟੈਟ ਕਲੀਅਰ ਕੀਤਾ, ਹੋਰ ਐਗਜ਼ਾਮ ਦਿੱਤੇ ਆ, ਅਤੇ ਅਸੀਂ ਵੀ ਮਤਲਬ ਕਿ ਪੰਜ ਤੋਂ ਛੇ ਘੰਟੇ ਨੋਰਮਲ ਚੌਵੀ ਘੰਟੇ ਵਿੱਚੋਂ ਕੱਢ ਸਕਦੇ ਹਾਂ, ਨੋਰਮਲ ਆ, ਇਸ ਤੋਂ ਵੱਧ ਵੀ ਕੱਢੇ ਜਾ ਸਕਦੇ ਆ। ਦੇਖੋ, ਰਾਤ ਦਾ ਜੋ ਸੌਣ ਦਾ ਸਮਾਂ ਹੈ, ਉਹ ਘੰਟਾ ਸੁਬਾਹ ਘਟਾ ਦਿਓ, ਸਵੇਰੇ ਘਟਾ ਦਿਓ, ਦੋ ਘੰਟੇ ਤਾਂ ਹੀ ਨਿਕਲ ਜਾਂਦੇ ਆ, ਠੀਕ ਹੈ। ਸ਼ਾਮ ਨੂੰ ਜੋ ਤੁਸੀਂ ਟਾਈਮ ਵੇਸਟ ਕਰਦੇ ਹੋ, ਦੋਸਤਾਂ ਦੀ ਗੱਪਾਂ ਮਾਰਦੇ ਹੋ, ਮੀਡੀਆ 'ਤੇ ਜਾਂਦੇ ਹੋ, ਠੀਕ ਹੈ, ਜਾਂ ਵਿਹਲੇ ਕਿਤੇ ਦੋਸਤਾਂ ਮਿੱਤਰਾਂ ਘੁੰਮਦੇ ਹੋ, ਟੀ ਵੀ ਦੇਖਦੇ ਹੋ, ਉਹ ਘਟਾ ਦਿਓ ਤੁਸੀਂ, ਤਾਂ ਤੁਹਾਡਾ ਟਾਈਮ ਸਟੱਡੀ ਨੂੰ ਮਿਲ ਜਾਏਗਾ। ਇਸ ਲਈ ਟਾਈਮ ਮੈਨੇਜਮੈਂਟ ਕਰੋ, ਪ੍ਰੋਪਰ ਟਾਈਮ ਟੇਬਲ ਬਣਾਓ ਔਰ ਟਾਈਮ ਟੇਬਲ ਨੂੰ ਡੇਲੀ ਫੋਲੋ ਕਰਨਾ ਕਿਸੇ ਵੀ ਹਾਲਤ 'ਚ। ਇਹ ਫਿਕਸ ਪੱਕਾ ਕਰ ਲਓ ਇੱਕ ਹਫ਼ਤੇ ਲਈ, ਆ ਇੱਕ ਹਫ਼ਤੇ ਲਈ ਤੁਸੀਂ ਪੱਕਾ ਕਰ ਲਓ, ਮੈਂ ਗਰੰਟੀ ਦਿੰਦਾ ਜੇ ਤੁਹਾਡਾ ਪੇਪਰ ਕਲੀਅਰ ਨਾ ਹੋਵੇ ਤਾਂ। ਅਗਲਾ ਸੀ ਸੈਂਟਰ ਦੂਰ ਆ। ਦੇਖੋ ਦੋਸਤੋ, ਹੁਣ ਇਸ ਦਾ ਮੇ ਬੀ ਹੱਲ ਕੋਈ ਨਹੀਂ, ਸੈਂਟਰ ਦੂਰ ਨੇੜੇ ਜਿਹਦੇ ਵੀ ਆ ਗਿਆ ਉਹੀ ਰਹਿਣਗੇ। ਤਾਂ ਸੈਂਟਰ ਦੂਰ ਸੋਚਣ ਦੀ ਬਜਾਏ ਤੁਸੀਂ ਇਹ ਸੋਚੋ ਕਿ ਤੁਸੀਂ ਪੇਪਰ ਦੇਣ ਜਾਣਾ, ਉਹਦੀ ਤਿਆਰੀ ਕਰਨੀ ਹੈ। ਦੂਰ ਜਾਣਾ, ਮੁਸ਼ਕਿਲਾਂ ਵਧਣ, ਇਸ ਮੁਸ਼ਕਿਲਾਂ ਨੂੰ ਅਸੀਂ ਸੌਖਾਈ 'ਚ ਬਦਲਣਾ ਪੇਪਰ ਕਰੈਕ ਕਰਕੇ। ਤਾਂ ਇਹ ਟਾਰਗੇਟ ਰੱਖੋ ਔਰ ਸੈਂਟਰ ਦਾ ਧਿਆਨ ਛੱਡ ਦਿਓ ਔਰ ਆਪਦੀ ਪੜ੍ਹਾਈ 'ਤੇ ਧਿਆਨ ਦਿਓ। ਜੋ ਕਿ ਹਾਊਸ ਵਾਈਫ ਨੇ ਜਾਂ ਘਰ ਵਿੱਚ ਜੋ ਦੋਸਤ ਖੇਤੀਬਾੜੀ ਕਰਦੇ ਹਨ, ਘਰੇ ਰਹਿੰਦੇ ਹਨ, ਉਹਨਾਂ ਲਈ ਕੀ ਹੈ? ਦੇਖੋ ਦੋਸਤੋ, ਜਿਹੜੇ ਕੰਮ ਹੁੰਦੇ ਹਨ ਆਪਣੇ ਹੋਰ ਭੈਣ ਭਰਾ, ਚਾਚਾ ਤਾਇਆ ਵੀ ਤੁਹਾਡੇ ਕੰਮ ਕਰ ਲਏਗਾ, ਠੀਕ ਹੈ। ਫੋਰ ਐਗਜ਼ਾਮਪਲ, ਰੱਬ ਨਾ ਕਰੇ ਤੁਹਾਡੇ ਕੋਈ ਸੱਟ ਵੱਜ ਜੇ, ਤੁਹਾਡੀ ਫੈਮਿਲੀ 'ਚ ਕੋਈ ਮੈਰਿਜ ਆ ਜੇ, ਬਿਮਾਰ ਹੋ ਜਾਓ ਤਾਂ ਵੀ ਦੂਸਰੇ ਜੋ ਘਰ ਦੇ ਮੈਂਬਰ ਕੰਮ ਕਰਦੇ ਹਨ, ਉਹਨਾਂ ਲਈ ਇੱਕ ਰਿਕੁਐਸਟ, ਬੇਨਤੀ ਕਰ ਲਓ ਕਿ ਸਾਨੂੰ ਸੱਤ ਦਿਨ ਸੱਤ ਦਿਨ ਸਾਨੂੰ ਪੰਜ ਤੋਂ ਛੇ ਘੰਟੇ ਪੜ੍ਹਨ ਲਈ ਦੇ ਦਿਓ। ਉਸ ਤੋਂ ਬਾਅਦ ਜੇਕਰ ਅਸੀਂ ਸਰਕਾਰੀ ਨੌਕਰੀ ਨਹੀਂ ਲੱਗੇ ਤਾਂ ਤੁਹਾਡਾ ਕੰਮ ਅਸੀਂ ਕਰਾਂਗੇ, ਅਦਰਵਾਈਜ਼ ਆਉਣ ਵਾਲੇ ਟਾਈਮ 'ਚ ਤੁਹਾਡਾ ਕੰਮ ਵੀ ਘਟਾ ਕੇ ਸੌਖਾ ਕਰ ਦੇਵਾਂਗੇ। ਇਹ ਉਹਨਾਂ ਨੂੰ ਵਿਸ਼ਵਾਸ ਦਿਵਾਓ। ਔਰ ਇਹ ਕੋਈ ਨਹੀਂ ਚਾਹੁੰਦਾ ਕਿ ਘਰ ਦਾ ਮੈਂਬਰ ਕੋਈ ਵੀ ਜੋ ਨੌਕਰੀ ਨਾ ਲੱਗੇ, ਸਾਡੇ ਜੋ ਸੁਪਨੇ ਪੂਰੇ ਨਾ ਕਰੇ। ਇਸ ਲਈ ਹਰ ਕੋਈ ਸਾਥ ਦੇ ਦਿੰਦਾ, ਬਸ ਉਹਨੂੰ ਤਰੀਕਾ ਹੋਣਾ ਚਾਹੀਦਾ ਪਿਆਰ ਨਾਲ ਹੈਂਡਲ ਕਰਨ ਦਾ। ਗੁੱਸਾ ਗਿਲਾ ਛੱਡ ਕੇ ਸਿਰਫ ਆਪਦੇ ਲਈ, ਆਪਦੇ ਪਰਿਵਾਰ ਲਈ ਇੰਨਾ ਕੁ ਟਾਈਮ ਜ਼ਰੂਰ ਕੱਢ ਸਕਦੇ ਹੋ, ਠੀਕ ਹੈ। ਕੰਮ ਨੂੰ ਤੇਜ਼ੀ ਨਾਲ ਕਰੋ, ਫਾਲਤੂ ਟਾਈਮ ਵੇਸਟ ਨਾ ਕਰੋ, ਉਹ ਟਾਈਮ ਨਿਕਲ ਆਉਂਦਾ। ਵਿਆਹ ਸ਼ਾਦੀਆਂ ਦਾ ਮੈਂ ਦੱਸਿਆ ਸੀ, ਵਿਆਹ ਸ਼ਾਦੀਆਂ ਦੋਸਤੋ ਆਉਂਦੀਆਂ ਰਹਿੰਦੀਆਂ, ਹਰ ਸਾਲ ਆਉਂਦੀਆਂ। ਚਾਚੇ ਤਾਏ, ਭੂਆ, ਫੁੱਫੜ, ਮਾਸੜ ਗੁੱਸੇ ਹੋਣਗੇ ਤਾਂ ਹੋ ਜਾਣ ਦੋ ਛੇ ਮਹੀਨੇ ਲਈ, ਇਹ ਸੋਚ ਲਓ ਸਾਲ ਲਈ। ਪਰ ਜਦੋਂ ਤੁਸੀਂ ਨੌਕਰੀ ਲੱਗ ਗਏ ਸਰਕਾਰੀ, ਅਤੇ ਸਾਰੇ ਮਾਸੜ, ਭੂਆ, ਫੁੱਫੜ ਤੁਹਾਡੇ ਅੱਗੇ ਪਿੱਛੇ ਤੁਰੇ ਫਿਰਨਗੇ, ਤੁਹਾਨੂੰ ਬੁਲਾਉਣਗੇ। ਬਟ ਜੇਕਰ ਹੁਣ ਭੂਆ ਫੁੱਫੜ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਪੇਪਰ ਨਹੀਂ ਤਿਆਰੀ ਕੀਤੀ ਤਾਂ ਸਾਰੀ ਉਮਰ ਤੁਹਾਨੂੰ ਭੂਆ ਫੁੱਫੜ ਵੀ ਪਛਾਣਨਗੇ ਨਹੀਂ। ਕਿਉਂ? ਕਹਿਣਗੇ ਸਾਡੇ 'ਤੇ ਕੋਈ ਸਵਾਲ ਪਾਊਗਾ, ਠੀਕ ਹੈ, ਸਾਡੇ ਤੋਂ ਕੋਈ ਮਤਲਬ ਕੱਢੂਗਾ। ਇਸ ਲਈ ਉਹ ਬੁਲਾਉਣਾ ਚਲਾਉਣਾ ਛੱਡ ਦਿੰਦੇ। ਅੱਜ ਕੱਲ੍ਹ ਦੇ ਰਿਸ਼ਤੇਦਾਰੀ ਦੋਸਤੀਆਂ ਕੋਈ ਨਹੀਂ, ਸਿਰਫ ਤੁਹਾਡੀ ਆਪਦੀ ਸਕਿੱਲ, ਤੁਹਾਡੀ ਆਪਦੀ ਜੋ ਨੌਕਰੀ ਹੈ। ਅਤੇ ਦੋਸਤੋ, ਇਸ ਲਈ ਵਿਆਹ ਸ਼ਾਦੀਆਂ ਜ਼ਿਆਦਾ ਇੰਪੋਰਟੈਂਟ ਨਹੀਂ ਰੱਖਦੀਆਂ, ਤੁਹਾਡੀ ਸਟੱਡੀ ਇੰਪੋਰਟੈਂਟ ਰੱਖਦੀ ਹੈ। ਇੱਥੇ ਸੋਸ਼ਲ ਮੀਡੀਆ 'ਤੇ ਘੱਟ ਤੋਂ ਘੱਟ ਜਾਓ। ਦੋਸਤਾਂ ਨੂੰ ਆਦਤ ਬਣੀ ਹੁੰਦੀ ਹੈ, ਜੇ ਦਸ ਮਿੰਟ ਰੱਖੇ ਤਾਂ ਦਸ ਮਿੰਟ ਹੀ ਰੱਖੋ, ਉਸ ਤੋਂ ਬਾਅਦ ਫੋਨ ਛੱਡ ਦਿਓ, ਠੀਕ ਹੈ। ਇਹ ਨਾ ਹੋਵੇ ਦਸ ਮਿੰਟ ਤੋਂ ਕਦੋਂ ਇੱਕ ਘੰਟਾ ਬਣ ਗਿਆ, ਉਹ ਆਦਤ ਛੱਡ ਦਿਓ, ਠੀਕ ਹੈ। ਸਾਰੇ ਜੋ ਫਾਲਤੂ ਐਪਸ ਨੇ ਉਹ ਡਿਲੀਟ ਕਰ ਦਿਓ। ਜੇਕਰ ਜ਼ਿੰਦਗੀ 'ਚ ਜੋਬ ਕਰਨਾ ਚਾਹੁੰਦੇ ਹੋ, ਸੋਲਿਊਸ਼ਨ ਜੋ ਕਰਨਾ ਚਾਹੁੰਦੇ ਹੋ ਇਸ ਪ੍ਰੋਬਲਮ ਦਾ, ਉਸ ਤੋਂ ਬਾਅਦ ਜਦੋਂ ਇੱਕ ਵਾਰੀ ਜੋਬ ਲੱਗ ਗਈ ਤਾਂ ਬੈਠੇ ਤੁਸੀਂ ਸੋਸ਼ਲ ਮੀਡੀਆ ਹੀ ਚਲਾ ਸਕਦੇ ਹੋ, ਫਿਰ ਕੋਈ ਦਿੱਕਤ ਨਹੀਂ। ਇਸ ਲਈ ਸੋਸ਼ਲ ਮੀਡੀਆ ਡਿਸਟਰੈਕਸ਼ਨ ਹੀ ਭਰਦੀ ਹੈ। ਹਾਂ, ਸਟੱਡੀ ਲਈ ਥੋੜ੍ਹਾ ਬਹੁਤ ਯੂਜ਼ ਕਰ ਯੂਜ਼ ਕਰੋ ਜਿੰਨਾ ਕੁ ਜ਼ਰੂਰੀ ਹੈ, ਅਦਰਵਾਈਜ਼ ਸੋਸ਼ਲ ਮੀਡੀਆ 'ਤੇ ਘੱਟ ਜਾਓ ਦੋਸਤੋ। ਮਨ ਦੀ ਕੰਡੀਸ਼ਨ ਹੁੰਦੀ ਹੈ, ਜਿਵੇਂ ਸਮਝਾ ਲਓਗੇ ਮਨ ਉਵੇਂ ਸਮਝ ਜਾਂਦਾ ਹੈ। ਲੈਕ ਆਫ ਸਟੇਬਿਲਿਟੀ, ਜੋ ਪੜ੍ਹਨ ਵਿੱਚ ਸਟੇਬਿਲਿਟੀ ਘੱਟ ਹੁੰਦੀ ਹੈ, ਮਤਲਬ ਕਿ ਅਸੀਂ ਜ਼ਿਆਦਾਤਰ ਟਿਕ ਕੇ ਬੈਠ ਨਹੀਂ ਸਕਦੇ। ਦੋਸਤੋ, ਜੇ ਕੱਲ੍ਹ ਨੂੰ ਸਾਡੇ ਕੋਈ ਸੱਟ ਵੱਜ ਜੇ, ਬੈੱਡ ਰੈਸਟ 'ਤੇ ਅਸੀਂ ਹੋ ਜਾਂਦੇ ਹਾਂ, ਉਦੋਂ ਵੀ ਬਾਰਾਂ ਬਾਰਾਂ ਘੰਟੇ ਬੈੱਡ 'ਤੇ ਪਏ ਰਹਿੰਦੇ ਹਾਂ। ਇਹ ਸੋਚ ਲਿਓ ਤੁਹਾਡੇ ਸੱਟ ਵੱਜੀ ਹੈ, ਆਪਦੇ ਫਿਊਚਰ ਲਈ ਸੋਚਣਾ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲ ਰਿਹਾ, ਇਸ ਲਈ ਦੋਸਤੋ ਗੁੱਸਾ ਨਹੀਂ ਕਰਨਾ। ਮੈਂ ਇਮੇਜਿਨ ਕਰ ਰਿਹਾ ਜਾਂ ਇਮੇਜੀਨੇਸ਼ਨ ਦੀ ਦੱਸ ਰਿਹਾ ਕਿ ਤੁਸੀਂ ਇਹ ਸੋਚ ਲਓ ਸਾਡੇ ਸੱਟ ਵੱਜੀ ਆ, ਅਸੀਂ ਛੇ ਤੋਂ ਸੱਤ ਘੰਟੇ ਅਸੀਂ ਬੈਠ ਕੇ ਟੇਬਲ ਚੇਅਰ 'ਤੇ ਪੜ੍ਹਨਾ ਹੈ ਅਤੇ ਆਪਦੀ ਜੋ ਹੈ ਪੇਪਰ ਕਰੈਕ ਕਰਨਾ ਹੈ। ਇਹ ਜੇ ਸੋਚੋਗੇ, ਉਸ 'ਤੇ ਇੰਪਲੀਮੈਂਟ ਕਰੋਗੇ ਤਾਂ ਸਾਰੇ ਹੱਲ ਹੋ ਜਾਂਦੇ ਦੋਸਤੋ, ਸਟੇਬਿਲਿਟੀ ਆ ਜਾਂਦੀ ਹੈ। ਮੇਰਾ ਪਾਸ ਹੋਵੇਗਾ ਕਿ ਨਹੀਂ? ਦੋਸਤੋ, ਜੇਕਰ ਦੂਸਰੇ ਪਰਸਨਾਂ ਦਾ ਹੋ ਸਕਦਾ ਪੜ੍ਹ ਕੇ ਤਾਂ ਤੁਹਾਡਾ ਵੀ ਹੋਊਗਾ, ਬਟ ਉਹਦੇ ਲਈ ਸਹੀ ਜੋ ਸਿਲੇਬਸ ਕਵਰ ਕਰਨਾ ਪਏਗਾ, ਸਹੀ ਕੰਟੈਂਟ ਪੜ੍ਹਨਾ ਪਵੇਗਾ, ਪ੍ਰੋਪਰ ਟਾਈਮ ਦੇਣਾ ਪਏਗਾ, ਤਾਂ ਤੁਹਾਡੀ ਵੀ ਸਿਲੈਕਸ਼ਨ ਜਾਂ ਤੁਹਾਡਾ ਵੀ ਜੋ ਪੇਪਰ ਕਰੈਕ ਹੋ ਸਕਦਾ ਹੈ। ਬੰਦਿਆਂ ਦਾ ਹੀ ਹੁੰਦਾ ਹੈ, ਮਿਹਨਤ ਵਾਲਿਆਂ ਦਾ ਹੀ ਹੁੰਦਾ ਹੈ, ਅਤੇ ਤੁਸੀਂ ਮਿਹਨਤ ਕਰੋ, ਤੁਹਾਡਾ ਵੀ ਹੋ ਜੂ। ਬਟ ਸੋਚਣ ਨਾਲ, ਇਕੱਲੇ ਟੈਨਸ਼ਨ ਲੈਣ ਨਾਲ ਨਹੀਂ ਪਾਸ ਹੋਣਾ, ਇਹ ਧਿਆਨ ਰੱਖਣਾ। ਉਹਦੇ ਲਈ ਮਿਹਨਤ ਕਰਨੀ ਪਊ। ਆਹ ਜਿਹੜਾ ਸੱਤ ਦਿਨ ਰਹਿ ਗਏ ਸਾਡੇ ਕੋਲੇ, ਇਹ ਦਿਨ ਰਾਤ ਇੱਕ ਕਰਨਾ ਪਊ, ਵੱਧ ਤੋਂ ਵੱਧ ਇਹ 'ਚ ਪ੍ਰੈਕਟਿਸ ਕਰਨੀ ਪਊ, ਸਾਰਾ ਸਿਲੇਬਸ ਕਰ ਕਵਰ ਕਰਨਾ ਪਊ। ਪੇਪਰ ਟਫ ਆਉਂਦੇ ਆ ਦੋਸਤੋ, ਇਹ ਸੋਚ ਲਿਓ, ਅਤੇ ਇਸ ਲਈ ਤੁਹਾਡਾ ਵੀ ਪੇਪਰ ਕਰੈਕ ਹੋਵੇਗਾ, ਮੈਂ ਤੁਹਾਨੂੰ ਗਰੰਟੀ ਦਿੰਦਾ।
ਪਲੇਟਫਾਰਮ ਮੈਂ ਤੁਹਾਨੂੰ ਦੱਸਿਆ ਹੀ ਹੈ, ਜ਼ਿਆਦਾ ਨਾ ਰੱਖੋ। ਪਲੇਟਫਾਰਮ ਦੋ ਤੋਂ ਤਿੰਨ ਹੀ ਯੂਜ਼ ਕਰੋ ਜਿਹੜੇ ਕਿ ਤੁਹਾਨੂੰ ਵਧੀਆ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਦੇ ਆ, ਤੁਹਾਨੂੰ ਵਧੀਆ ਨੌਲੇਜ ਪ੍ਰੋਵਾਈਡ ਕਰਦੇ ਆ। ਉਸ ਤੋਂ ਵੱਧ ਨਾ ਪਲੇਟਫਾਰਮ ਯੂਜ਼ ਕਰੋ, ਕਿਉਂਕਿ ਜ਼ਿਆਦਾ ਪਲੇਟਫਾਰਮ 'ਤੇ ਜਾਣਾ ਡਿਸਟਰੈਕਸ਼ਨ ਹੀ ਹੋਣਗੀਆਂ, ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ। ਅੱਜ ਦਾ ਕੰਮ ਕੱਲ੍ਹ 'ਤੇ ਨਾ ਛੱਡੋ, ਜੋ ਅੱਜ ਕਰਨਾ ਅੱਜ ਹੀ ਕਰੋ, ਕੱਲ੍ਹ ਦਾ ਨਹੀਂ ਪਤਾ, ਕੰਡੀਸ਼ਨ ਹੋਰ ਵੀ ਜ਼ਿਆਦਾ ਮਤਲਬ ਖਰਾਬ ਹੋ ਸਕਦੀ ਹੈ, ਚਾਂਸ ਨਹੀਂ ਮਿਲ ਸਕਦਾ ਜਾਂ ਕੁਛ ਵੀ ਹੋ ਸਕਦਾ, ਬਟ ਅੱਜ ਦਾ ਜਿਹੜਾ ਕੀਤਾ ਕੰਮ ਕੱਲ੍ਹ ਲਈ ਸੁੱਖ ਦੇਵੇਗਾ। ਇਸ ਲਈ ਇਹ ਜ਼ਰੂਰੀ ਹੈ ਕਿ ਅੱਜ ਹੀ ਕਰੋ, ਇਸੇ ਅਟੈਂਪਟ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰੋ। ਆਉਣ ਵਾਲੇ ਜੋ ਪੇਪਰ ਆ, ਆਉਣ ਵਾਲਾ ਜੋ ਸਮਾਂ ਬਹੁਤ ਜ਼ਿਆਦਾ ਜੋ ਹਾਰਡ ਐਂਡ ਫਾਸਟ ਆ ਰਿਹਾ, ਬਹੁਤ ਜ਼ਿਆਦਾ ਕੰਪਲੀਕੇਟਡ ਆ ਰਿਹਾ, ਤਾਂ ਹੋ ਸਕਦਾ ਉਦੋਂ ਅਸੀਂ ਨਹੀਂ ਕਰ ਪਾਵਾਂਗੇ। ਇਹ ਕਦੇ ਨਾ ਸੋਚੋ ਕਿ ਅਸੀਂ ਅਗਲੀ ਵਾਰ ਕਰ ਲਾਂਗੇ। ਠੀਕ ਹੈ ਦੋਸਤੋ, ਮੇਰੇ ਦੋਸਤ ਬਹੁਤ ਸਾਰੇ ਇਹੋ ਜਿਹੇ ਹੋਣਗੇ ਜੋ ਅਗਲੀ ਵਾਰ ਸੋਚਦੇ ਸੋਚਦੇ ਬਹੁਤ ਸਾਰੇ ਸਾਲ ਲੰਘਾਤੇ, ਪਰ ਅਗਲੀ ਵਾਰ ਨਹੀਂ ਆਉਂਦਾ। ਠੀਕ ਹੈ, ਸਰਕਾਰਾਂ ਬਦਲ ਜਾਂਦੀਆਂ ਹਨ ਤਾਂ ਕੰਡੀਸ਼ਨਾਂ ਬਦਲ ਜਾਂਦੀਆਂ। ਇਸ ਲਈ ਦੋਸਤੋ, ਆਹ ਵਾਲਾ ਮੌਕਾ ਨਾ ਗਵਾਓ, ਹਰ ਹਾਲਤ 'ਚ ਇਸ ਚੀਜ਼ ਨੂੰ ਤੁਸੀਂ ਕਰੈਕ ਕਰੋ, ਮਿਹਨਤ ਕਰੋ। ਠੀਕ ਹੈ, ਆਪਦਾ ਸਟ੍ਰੈਸ ਲੈਵਲ ਘੱਟ ਕਰੋ ਅਤੇ ਤੁਹਾਡਾ ਕੀ ਹੈ ਇਹ ਜੋ ਪ੍ਰੋਬਲਮ ਹੱਲ ਹੋ ਜਾਏਗਾ ਅਤੇ ਤੁਹਾਡਾ ਪੇਪਰ ਕਰੈਕ ਹੋ ਜਾਏਗਾ। ਦੋਸਤੋ ਦੇਖੋ, ਇਹਨਾਂ ਸਭਲਿਆਂ ਲਈ ਤੁਹਾਨੂੰ ਕੀ ਆ, ਸਟ੍ਰੈਸ ਘੱਟ ਲੈਣਾ ਪਵੇਗਾ, ਸਟ੍ਰੈਸ ਘਟਾ ਦਿਓ ਆਪਦਾ। ਠੀਕ ਹੈ, ਫਿਰ ਮਾਰਨਿੰਗ ਵਿੱਚ ਜਲਦੀ ਉੱਠੋ। ਠੀਕ ਹੈ, ਜਲਦੀ ਉੱਠੋ, ਐਕਸਰਸਾਈਜ਼ ਕਰੋ, ਅੱਧਾ ਘੰਟਾ ਐਕਸਰਸਾਈਜ਼ ਕਰੋ, ਬੈਲੈਂਸ ਡਾਈਟ ਖਾਓ, ਬੈਲੈਂਸ ਡਾਈਟ ਖਾਓ ਪ੍ਰੋਪਰ। ਠੀਕ ਹੈ, ਜਿਹਦੇ 'ਚ ਪ੍ਰੋਪਰ ਨਿਊਟਰੀਐਂਟਸ ਹੋਣ ਨਿਊਟਰੀਐਂਟ ਹੋਣ, ਬੈਲੈਂਸ ਡਾਈਟ ਖਾਓ। ਠੀਕ ਹੈ, ਸ਼ਾਮ ਦਾ ਖਾਣਾ ਘੱਟ ਕਰੋ ਕਿਉਂਕਿ ਸ਼ਾਮ ਨੂੰ ਜ਼ਿਆਦਾ ਸੁਸਤੀ ਚੜ੍ਹਦੀ ਹੈ। ਕੌਫੀ ਚਾਏ ਲੈ ਸਕਦੇ ਹੋ ਅਤੇ ਵੱਧ ਤੋਂ ਵੱਧ ਮਿਹਨਤ ਕਰੋ ਦੋਸਤੋ। ਠੀਕ ਹੈ ਦੋਸਤੋ, ਤੁਹਾਨੂੰ ਦਿੱਤੀ ਜਾਣਕਾਰੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ 'ਚ ਸ਼ੇਅਰ ਜ਼ਰੂਰ ਕਰਨਾ। ਠੀਕ ਹੈ, ਅਤੇ ਦੋਸਤੋ ਮੈਂ ਤੁਹਾਨੂੰ ਯਕੀਨ ਦਵਾਉਂਦਾ ਕਿ ਇਹ ਸ ਸੱਤ ਦਿਨਾਂ ਨੂੰ ਜੋ ਰਹਿੰਦੇ ਆ, ਸੱਤ ਦਿਨਾਂ ਨੂੰ ਜੇਕਰ ਤੁਸੀਂ ਸਹੀ ਤਰੀਕੇ ਨਾਲ ਸਟੱਡੀ ਕਰ ਪਾਏ, ਟੋਪਿਕ ਕਵਰ ਕਰ ਪਾਏ, ਠੀਕ ਹੈ, ਜਾਂ ਮਿਹਨਤ ਕਰ ਪਾਏ, ਸੱਤ ਤੋਂ ਅੱਠ ਘੰਟੇ ਡੇਲੀ ਜਾਂ ਛੇ ਘੰਟੇ ਦੇ ਦੇ ਪਾਏ ਆਪਣੇ ਆਪ ਨੂੰ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਇਹ PSTET ਦੋ ਹਜ਼ਾਰ ਚੌਵੀ ਹਰ ਹਾਲਤ 'ਚ ਕਰੈਕ ਹੋਵੇਗਾ। ਔਰ ਮੈਂ ਪਰਮਾਤਮਾ ਅੱਗੇ ਦੁਆ ਵੀ ਮੰਗਦਾ ਕਿ ਤੁਹਾਡੀ ਇਸ ਮਿਹਨਤ ਨੂੰ ਉਹ ਫਲ ਦੇਵੇ, ਬੂਰ ਦੇਵੇ ਅਤੇ ਤੁਹਾਡਾ ਪੇਪਰ ਕਰੈਕ ਹੋਵੇ। ਦੋਸਤੋ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਮੇਰੇ ਦੋਸਤ ਹਜੇ ਵੀਡੀਓ ਦੇ ਐਂਡ ਤੱਕ ਬਣੇ ਹਨ ਤਾਂ ਵੀਡੀਓ ਨੂੰ ਦੇਖਣ ਲਈ ਧੰਨਵਾਦ। ਅਤੇ ਮੇਰੇ ਇਸ ਚੈਨਲ 'ਤੇ ਜੋ ਹੈ ਫਿਜ਼ੀਕਲ ਐਜੂਕੇਸ਼ਨ ਪੇਪਰ ਟੂ ਦੀ ਤਿਆਰੀ ਕਰਵਾਈ ਜਾਂਦੀ ਹੈ, ਆਲਮੋਸਟ ਸਾਰਾ ਸਿਲੇਬਸ ਕਵਰ ਹੋ ਚੁੱਕਿਆ। ਅਸੀਂ ਟੈਸਟ ਸੀਰੀਜ਼ ਚਲਾਈ ਹੋਈ ਹੈ ਜਿਹਦੇ ਨਾਲ ਤੁਹਾਡੀ ਪ੍ਰੀਪਰੇਸ਼ਨ ਹੋਰ ਵਧੀਆ ਹੋ ਜੂਗੀ, ਤਾਂ ਤੁਹਾਨੂੰ ਆਪਦਾ ਪਤਾ ਵੀ ਲੱਗ ਰਿਹਾ ਕਿ ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ ਔਰ ਕਿੰਨੀ ਕੁ ਤਿਆਰੀ ਦੀ ਲੋੜ ਆ। ਤਾਂ ਜਿਹੜੇ ਮੇਰੇ ਦੋਸਤ ਫਿਜ਼ੀਕਲ ਐਜੂਕੇਸ਼ਨ ਤਿਆਰੀ ਕਰਨਾ ਚਾਹੁੰਦੇ, ਸਾਡੇ ਚੈਨਲ ਸਬਸਕ੍ਰਾਈਬ ਕਰ ਸਕਦੇ ਹਨ ਅਤੇ ਬੈਲ ਆਈਕਨ ਦਬਾ ਸਕਦੇ ਹਨ ਅਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਦੋਸਤੋ, ਸਾਨੂੰ ਇਸ ਨਾਲ ਮੋਟੀਵੇਸ਼ਨ ਮਿਲਦੀ ਹੈ। ਪਰਮਾਤਮਾ ਤੁਹਾਡੇ ਨਾਲ ਹੈ, ਤੁਹਾਡਾ ਪੇਪਰ ਕਲੀਅਰ ਕਰਾਵੇ। ਧੰਨਵਾਦ ਦੋਸਤੋ।